ਸਾਡੀਆਂ ਭੈਣਾਂ ਦੇ ਉੱਤੇ ਪਰਚੇ ਦਿੱਤੇ ਗਏ। ਇੱਕ ਭੈਣ ਤਾਂ ਸਾਡੀ ਡਿਊਟੀ ਦੇ ਉੱਤੇ ਆ, ਸਰਕਾਰੀ ਮੁਲਾਜ਼ਮ ਆ, ਸਰਕਾਰੀ ਉਹਦੀ ਡਿਊਟੀ ਪਈ ਆ, ਸਕੂਲ ਦੇ ਵਿੱਚ ਉਹ ਹੈਗੀ ਆ, ਉਹਦੇ ਉੱਤੇ ਵੀ ਪਰਚਾ ਕਰਤਾ ਵੀ ਇਹਨਾਂ ਨੇ ਵਾਇਲੈਂਸ ਦੇਤੀ ਜੀ।
ਹਾਂ, ਕਿ ਜੇਕਰ ਭਾਨੇ ਸਿੱਧੂ ਦਾ ਆਪਣਾ ਪਰਿਵਾਰ ਪ੍ਰਦਰਸ਼ਨ 'ਚ ਨਹੀਂ ਆਇਆ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਜਾਂ ਫਿਰ ਲੋਕਾਂ ਦੀਆਂ ਮਾਵਾਂ ਨੂੰ ਕਿਉਂ ਪ੍ਰਦਰਸ਼ਨ ਦੇ ਵਿੱਚ ਝੋਕਿਆ ਗਿਆ, ਪੁਲਿਸ ਦੇ ਅੱਗੇ ਕਿਉਂ ਕੀਤਾ ਗਿਆ?
ਜਵਾਬ ਦਿੰਦੇ ਆ ਬਾਈ, ਜਵਾਬ ਦਿੰਦੇ। ਸਾਡੇ ਵਰਗੇ ਬੰਦਿਆਂ ਤੇ, ਜਿਹੜੇ ਬੰਦੇ ਉੱਥੇ ਹੈ ਵੀ ਨਹੀਂ ਮੌਜੂਦ, ਭੈਣਾਂ ਉੱਥੇ ਹੈ ਨਹੀਂ, ਸਰਪੰਚ ਸਾਡੇ ਨਾਲ ਆ, ਅਸੀਂ ਥਾਣੇ 'ਚ ਬੰਦ ਆ, ਸਾਡੇ ਵਰਗੇ ਬੰਦਿਆਂ ਤੇ ਝੂਠੇ ਪਰਚੇ ਪਾਏ ਜਾ ਸਕਦੇ ਇੰਨਾ ਕੁਝ ਹੋਣ ਦੇ ਬਾਵਜੂਦ, ਇੰਨਾ ਹਾਈਲਾਈਟ ਹੋਣ ਦੇ ਬਾਵਜੂਦ, ਤਾਂ ਭਾਨੇ ਸਿੱਧੂ ਨਾਲ ਕੀ ਹੋਇਆ ਹੋਊਗਾ ਤੁਸੀਂ ਆਪ ਖਿਆਲ ਕਰ ਲਓ। ਉਦੋਂ ਤਾਂ ਕੋਈ ਮਸਲਾ ਉੱਠਿਆ।
ਕਿ ਲੱਖਾ ਸਿਧਾਣਾ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਹੇ ਆ ਭਾਨੇ ਸਿੱਧੂ ਦੇ ਥਰੂ। ਜਿੱਥੇ ਕਿਤੇ ਭਾਨੇ ਸਿੱਧੂ ਨੂੰ ਲੀਗਲੀ ਰਿਹਾ ਕਰਵਾਇਆ ਜਾ ਸਕਦਾ ਸੀ, ਉੱਥੇ ਜ਼ੋਰ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਗਲਤ ਗੱਲਾਂ ਨੇ। ਸਿਆਸੀ ਜਿਹੜੀ ਜ਼ਮੀਨ ਆ ਨਾ, ਉਹ ਕਿਸੇ ਦੇ ਪਿਓ ਦਾਦੇ ਦੀ ਜ਼ਮੀਨ ਨਹੀਂ ਆ।
ਜਿਹੜਾ ਭਾਨੇ ਲਈ ਇਕੱਠ ਹੋ ਰਿਹਾ ਹੈ, ਲੋਕ ਕਹਿ ਰਹੇ ਨੇ ਕਿ ਉਹ ਸਿੰਪਥੀ ਲੈ ਰਿਹਾ ਲੱਖਾ ਸਿਧਾਣਾ, ਲੱਖੇ ਸਿਧਾਣੇ ਨੂੰ ਚੋਣਾਂ 'ਚ ਫਾਇਦਾ ਹੋਊਗਾ।
ਲੱਖਾ ਸਿਧਾਣਾ ਬਾਈ ਬਠਿੰਡਾ ਸੀਟ ਤੋਂ ਲੜ ਰਿਹਾ, ਇਹ ਬਰਨਾਲੇ ਦਾ ਮਸਲਾ, ਇਹ 'ਚ ਤਾਂ ਕੋਈ ਲੱਲਾ ਕੱਖਾ ਹੈ ਹੀ ਨਹੀਂ।
ਹਾਂ
ਇਹ ਤਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਉਲਝਾ ਲਓ, ਲੋਕਾਂ ਦੇ ਇਕੱਠ ਨੂੰ ਕਿਵੇਂ ਪਾੜਿਆ ਜਾਵੇ, ਕਿਵੇਂ ਨੈਗੇਟਿਵਿਟੀ ਫੈਲਾਈ ਜਾਵੇ।
ਹੂੰ
ਇਹ ਸਾਰੀ ਨੈਗੇਟਿਵਿਟੀ ਫੈਲਾਉਣ ਦੀਆਂ ਗੱਲਾਂ ਨੇ, ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ। 3 ਤਰੀਕ ਨੂੰ ਸੰਗਰੂਰ ਦੇ ਲਾਗੇ ਮੰਗਵਾਲ ਪਿੰਡ ਹੈ, ਸਾਨੂੰ ਉੱਥੋਂ ਜੀ SP rank ਦਾ ਬੰਦਾ ਹਨਾ ਤੇ 200 ਪੁਲਿਸ ਵਾਲਾ, 250 ਪੁਲਿਸ ਵਾਲਾ ਆ ਕੇ ਸਾਨੂੰ ਗ੍ਰਿਫਤਾਰ ਕਰਕੇ ਲੈ ਜਾਂਦਾ।
ਹੂੰ
ਵੀ ਐਡੀ ਧੱਕੇਸ਼ਾਹੀ ਹੋਈ ਹੈ ਜੀ ਸਾਡੇ ਉੱਤੇ, 307 ਦੀ ਧਾਰਾ ਲਾ ਕੇ ਗੈਰ ਜ਼ਮਾਨਤੀ ਪਰਚਾ ਦਰਜ ਕਰ ਦਿੱਤਾ।
ਜੋ ਉਸ ਦਿਨ ਟੋਲ ਪਲਾਜ਼ੇ ਤੋਂ ਜਿਹੜੇ ਕਿਸਾਨ ਹੈ ਜਾਂ ਫਿਰ ਪ੍ਰਦਰਸ਼ਨਕਾਰੀ ਲੰਘੇ, ਉਹਨਾਂ ਦੇ ਵਿੱਚ ਤੁਸੀਂ ਸ਼ਾਮਿਲ ਨਹੀਂ ਸੀ, ਪਰ ਤੁਹਾਡੇ ਤੇ ਪਰਚਾ ਉਹ ਪਾ ਦਿੱਤਾ ਗਿਆ ਕਿ ਤੁਸੀਂ ਉੱਥੇ ਜਾ ਕੇ ਜੋ ਵੀ ਪ੍ਰਦਰਸ਼ਨ ਕੀਤਾ।
ਕੀ ਪੁਲਿਸ ਤੇ ਆਹ ਰੋੜੇ ਸਿੱਟੋ, ਪੁਲਿਸ ਤੇ ਕੁਛ ਵੀ ਕਾਰਵਾਈ ਕਰੋ, ਬੈਰੀਕੇਡ ਸਿੱਟੋ, ਕੀ ਤੁਸੀਂ ਭੀੜ ਨੂੰ ਹਟਾਉਣ ਵਾਲਿਆਂ ਦੇ ਵਿੱਚ ਆ ਗਏ, ਤੁਸੀਂ ਉੱਥੇ ਮੌਜੂਦ ਸੀ।
ਅੱਛਾ, ਹਾਂ,
ਪੁਲਿਸ ਨੇ ਐਸਬੀਆਈ ਬਿਹਾਰ ਤੇ ਪਰਚਾ ਦਰਜ ਕਰ ਲਿਆ, ਪਰ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦੇ ਤਰੀਕ ਨੂੰ ਹੈਗੇ ਕਿੱਥੇ।
ਪਰ ਪੁਲਿਸ ਮੁਲਾਜ਼ਮਾਂ ਨੂੰ ਵੀ ਜ਼ਖਮੀ ਕੀਤਾ ਗਿਆ, ਕਿਰਪਾਨ ਮਾਰੀ ਗਈ, 1.5 ਇੰਚ ਕਿਰਪਾਨ ਪੁਲਿਸ ਵਾਲੇ ਦੀ ਛਾਤੀ 'ਚ ਵੱਜੀ।
ਨਾ ਤਾਂ ਹੁਣ ਪੁਲਿਸ ਵਾਲਾ ਸਾਹਮਣੇ ਆਇਆ ਵੀ ਜਿਹੜੇ ਬੰਦੇ ਤੇ ਹਮਲਾ ਹੋਇਆ ਉਹਦੀ ਕੋਈ ਇੰਟਰਵਿਊ ਨਹੀਂ ਹੁਣ ਤੱਕ ਆਈ, ਨਾ ਹੀ ਕੋਈ ਪੁਲਿਸ ਨੇ ਇਦਾਂ ਦਾ ਕਲੀਅਰ ਕੀਤਾ।
ਹੂੰ
FIR ਦੇ ਵਿੱਚ ਇਹ ਲਿਖਿਆ ਜ਼ਰੂਰ ਗਿਆ, ਅਸੀਂ ਵੀ ਉਹ ਪੜ੍ਹਿਆ ਜਿਹੜਾ ਸਾਨੂੰ ਕਾਗਜ਼।
ਹੂੰ ਅੱਛਾ, ਤੁਸੀਂ ਭਾਨੇ ਸਿੱਧੂ ਦੀ ਰਿਹਾਈ ਬਾਰੇ ਕੀ ਕਹਿਣਾ ਚਾਹੋਗੇ? ਲੱਗਦਾ ਕਿ ਹੁਣ ਪੁਲਿਸ ਹੈ ਜਿਹੜੀ ਭਾਨੇ ਸਿੱਧੂ ਨੂੰ ਰਿਹਾ ਕਰ ਦੂਗੀ ਅੱਜ, ਜੋ ਵਾਅਦਾ ਕੀਤਾ ਸੀ?
ਪੰਜਾਬ ਪੁਲਿਸ ਦੀ ਤਾਂ ਥੂ ਥੂ ਹੋ ਜੂਗੀ ਸਾਰੀ ਸਟੇਟਾਂ 'ਚ ਵੀ ਇਹ ਮੁੱਕਰੀ ਜਾਂਦੇ ਨੇ ਹਰੇਕ ਚੀਜ਼ ਤੋਂ।
ਇਹ ਭਾਨਾ ਸਿੱਧੂ ਅੱਜ ਬਾਹਰ ਨਹੀਂ ਆਇਆ, ਇਹ ਤਾਂ ਫਿਰ ਪ੍ਰਸ਼ਾਸਨ ਦੀ ਬਹੁਤ ਵੱਡੀ ਨਾਕਾਮੀ ਹੈ। ਲਿਖਤੀ ਰੂਪ ਦੇ ਵਿੱਚ ਸਾਨੂੰ ਉਹ ਦੇ ਕੇ ਗਏ ਆ। ਅਸੀਂ ਕਿਹੜਾ ਉੱਥੇ ਭਗਵੰਤ ਮਾਨ ਦੀ ਕੋਠੀ ਦੀਆਂ ਕੋਈ ਜੋੜੀਆਂ ਪੱਟ ਕੇ ਲੈ ਕੇ ਆਉਣ ਲੱਗੇ ਸੀਗੇ ਜਾਂ ਟੁਕੜੀਆਂ ਚੱਕ ਕੇ ਲੈ ਕੇ ਆਉਣ ਲੱਗੇ ਸੀਗੇ, ਜਿਹੜੇ ਲੋਕਾਂ ਦੇ ਉੱਤੇ ਉੱਥੇ ਰੋਕਿਆ ਗਿਆ। ਜਾ ਕੇ ਸ਼ਾਂਤਮਈ ਅਸੀਂ ਪ੍ਰੋਟੈਸਟ ਕਰਨਾ ਸੀਗਾ। ਮੈਂ ਇਹੀ ਪੁੱਛ ਰਿਹਾ ਪ੍ਰਸ਼ਾਸਨ ਨੂੰ ਵੀ ਸਾਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ? ਸਾਡੇ ਸੁੱਤੇ ਪਿਆਂ ਦੇ ਉੱਤੇ ਜਾ ਕੇ ਰੇਡ ਮਾਰੀ ਉਹਨਾਂ ਨੇ।
ਹੂੰ
ਅਸੀਂ 8-9 ਵਜੇ ਹਲੇ ਤਿਆਰ ਵੀ ਨਹੀਂ ਹੋਏ ਸੀਗੇ, ਅਸੀਂ ਇੱਕ ਕੋਠੀ ਦੇ ਵਿੱਚ ਬੈਠੇ ਹਾਂ।
ਇੱਕ ਵਾਰੀ ਮੁੱਖ ਮੰਤਰੀ ਸਾਹਿਬ ਦੇਖ ਤਾਂ ਲੈਂਦੇ ਵੀ ਮੇਰੇ ਕੋਲੇ ਲੋਕ ਆਉਂਦੇ ਨੇ, ਮੈਂ ਉਹਨਾਂ ਨਾਲ ਗੱਲਬਾਤ ਤਾਂ ਕਰਾਂ, ਜਾਂ ਉਹਨਾਂ ਦੇ ਅਧਿਕਾਰੀ ਗੱਲਬਾਤ ਸੰਗਰੂਰ ਵੀ ਕਰ ਸਕਦੇ ਸੀ ਬੈਠ ਕੇ ਇਹੀ ਗੱਲ।
ਹੂੰ
ਵੈਸੇ ਵੀ ਤਾਂ ਇਹ ਕਹਿੰਦੇ ਨੇ ਵੀ ਮੈਨੂੰ ਆ ਕੇ ਮਿਲੋ, ਕੋਈ ਚੱਕਰ ਨਹੀਂ। ਯਾਰ ਉਹੀ ਲੋਕ ਨੇ, ਕੀ ਹੋ ਗਿਆ ਜੇ ਇਕੱਠੇ ਹੋ ਕੇ ਚਲੇ ਗਏ, ਟਰੈਕਟਰ ਲੈ ਕੇ, ਟਰਾਲੀਆਂ ਲੈ ਕੇ ਚਲੇ ਗਏ।
ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾਵੇ, ਇਹ ਮੰਗ ਲਗਾਤਾਰ ਉੱਠ ਰਹੀ ਸੀ, ਪਰ ਭਾਨਾ ਸਿੱਧੂ ਨੂੰ ਰਿਹਾ ਤਾਂ ਕੀ ਕੀਤਾ ਜਾਣਾ ਸੀ, ਸਗੋਂ ਉਸ ਦੀ ਰਿਹਾਈ ਦੀ ਮੰਗ ਕਰ ਰਹੇ ਕੁਝ ਹੋਰ ਲੋਕਾਂ ਤੇ ਵੀ ਪੁਲਿਸ ਨੇ ਪਰਚੇ ਦਰਜ ਕਰ ਲਏ। ਉਹਨਾਂ ਚੋਂ ਦੋ ਨੌਜਵਾਨ ਸਾਡੇ ਨਾਲ ਇਸ ਵੇਲੇ ਜੁੜੇ ਨੇ, ਜਿਨ੍ਹਾਂ ਦੇ ਉੱਤੇ ਤਾਜ਼ਾ-ਤਾਜ਼ਾ ਮਾਮਲਾ ਦਰਜ ਹੋਇਆ ਹੈ। ਨੌਜਵਾਨ ਨੇ ਜਸਵੀਰ ਇੰਜੀਨੀਅਰ। ਬਾਈ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਤਾਂ ਇਹ ਦੱਸੋ, ਤੁਹਾਡੇ ਚੋਂ ਜਸਵੀਰ ਜੀ ਤੇ ਇੰਜੀਨੀਅਰ ਕੌਣ ਹੈ? ਦੋਨੋਂ ਅੱਡ ਅੱਡ ਹੋ, ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇੱਕੋ ਹੀ ਨੌਜਵਾਨ ਹੈ।
ਇਹ ਬਾਈ ਜਸਵੀਰ ਹੈ ਜੀ, ਠੀਕ ਹੈ ਜੀ, ਤੇ ਮੈਨੂੰ ਇੰਜੀਨੀਅਰ ਕਹਿੰਦੇ ਆ ਜੀ।
ਬਲੈਕ ਟੀ-ਸ਼ਰਟ,
ਠੀਕ ਹੈ। ਅੱਛਾ ਬਾਈ ਜੀ, ਪਰਚਾ ਦਰਜ ਹੋ ਗਿਆ, ਪਰਚਾ ਕਿਸ ਬਿਹਾਫ ਤੇ ਦਰਜ ਕੀਤਾ ਗਿਆ ਪੁਲਿਸ ਦੇ ਵੱਲੋਂ? ਕੀ ਦੋਸ਼ ਤੁਹਾਡੇ ਤੇ ਲੱਗੇ ਨੇ?
ਇਹ 3 ਤਰੀਕ ਦੀ ਘਟਨਾ ਹੈ ਜੀ, ਜਿਹੜੀ 3 ਤਰੀਕ ਨੂੰ ਜੋ ਵੀ ਬਾਰਡਰ ਟੋਲ ਪਲਾਜ਼ੇ ਦੇ ਉੱਤੇ ਹੋਇਆ, ਪ੍ਰਸ਼ਾਸਨ ਦੇ ਦੱਸਣ ਮੁਤਾਬਕ ਤੇ ਖਬਰਾਂ ਮੁਤਾਬਕ ਸਾਨੂੰ ਪਤਾ ਲੱਗਿਆ ਵੀ ਉੱਥੇ ਕਿਸੇ ਪੁਲਿਸ ਵਾਲਾ ਕੋਈ ਫੱਟੜ ਹੋ ਗਿਆ, ਠੀਕ ਹੈ।
ਹੂੰ
ਤੇ ਅਸੀਂ ਵੀ ਵੀਡੀਓ ਦੇਖੀਆਂ ਨੇ, ਸਾਰੇ ਲੋਕਾਂ ਨੇ ਦੇਖੀਆਂ ਨੇ ਵੀ ਉੱਥੇ ਬੈਰੀਗੇਟ ਤੋੜੇ ਗਏ, ਠੀਕ ਹੈ, ਪੁਲਿਸ ਨਾਲ ਧੱਕਾ ਮੁੱਕੀ ਹੋਈ ਹੈ ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਜੋ ਬੰਦੇ ਉੱਥੇ ਆ ਰਹੇ ਸੀਗੇ। ਤੇ ਸਾਡੇ ਨਾਲ ਇਹ ਹੋਇਆ ਜੀ, ਅਸੀਂ ਉਸ ਦਿਨ 3 ਤਰੀਕ ਨੂੰ ਸੰਗਰੂਰ ਦੇ ਲਾਗੇ ਮੰਗਵਾਲ ਪਿੰਡ ਹੈ, ਸਾਨੂੰ ਉੱਥੋਂ ਜੀ SP rank ਦਾ ਬੰਦਾ ਹਨਾ ਤੇ 200 ਪੁਲਿਸ ਵਾਲਾ, 250 ਪੁਲਿਸ ਵਾਲਾ ਆ ਕੇ ਸਾਨੂੰ ਗ੍ਰਿਫਤਾਰ ਕਰਕੇ ਲੈ ਜਾਂਦਾ।
ਹੂੰ
ਉਸ ਦੇ ਨਾਲ ਅਸੀਂ ਦੋਨੇ ਸੀਗੇ, ਸਾਡੇ ਨਾਲ 2 ਟੀਮ ਮੈਂਬਰ ਹੋਰ ਸੀਗੇ ਤੇ ਇੱਕ ਬਾਈ ਮੁੰਡਾ ਸੀਗਾ ਸਾਡੇ ਨਾਲ ਬਾਠ ਬਾਠ ਕਰਕੇ, ਅਤੇ ਪਿੰਡ ਕੋਟ ਦੁੰਨੇ ਦਾ ਸਰਪੰਚ ਸਰਬਾ, ਉਹ ਵੀ ਸਾਡੇ ਨਾਲ ਸੀਗਾ ਉਸ ਦਿਨ,
ਜੀ
ਇੱਕ ਭਾਨਾ ਮੋੜ ਜੀ,
ਇੱਕ ਬਾਈ ਭਾਨਾ ਮੋੜ। ਸਾਨੂੰ ਬਾਲੀਆਂ ਥਾਣੇ ਦੇ ਵਿੱਚ ਰੱਖਿਆ ਸੀਗਾ ਜੀ, 10 ਵਜੇ ਸਾਨੂੰ ਲੈ ਗਏ ਸੀਗੇ ਫੜ ਕੇ, 9:30 10 ਦਾ ਟਾਈਮ ਸੀਗਾ, ਜਿਹਦੇ ਸਾਡੇ ਕੋਲੇ ਪ੍ਰੂਫ ਵੀ ਪਏ ਨੇ, ਵੀਡੀਓ ਰਿਕਾਰਡਿੰਗ ਵੀ ਪਈਆਂ ਨੇ ਸਾਡੇ ਕੋਲੇ। ਤੇ ਰਾਤ ਨੂੰ ਸਾਨੂੰ ਛੱਡਿਆ ਗਿਆ ਜੀ 8 ਦੇ ਲਗਭਗ, 8 ਵਜੇ ਦੇ ਲਗਭਗ। ਅਸੀਂ ਉੱਥੇ ਵੀਡੀਓ ਵੀ ਪਾਈ ਹੈ ਬਾਲੀਆਂ ਥਾਣੇ ਦੇ ਸਾਹਮਣੇ ਖੜ ਕੇ ਵੀ ਸਾਨੂੰ ਇਸ ਟਾਈਮ ਪ੍ਰਸ਼ਾਸਨ ਨੇ ਛੱਡਿਆ।
ਹੂੰ
ਤੁਸੀਂ ਇਹ ਦੇਖ ਲਓ ਵੀ ਐਡੀ ਧੱਕੇਸ਼ਾਹੀ ਹੋਈ ਹੈ ਜੀ ਸਾਡੇ ਉੱਤੇ, 307 ਦੀ ਧਾਰਾ ਲਾ ਕੇ ਗੈਰ ਜ਼ਮਾਨਤੀ ਪਰਚਾ ਦਰਜ ਕਰਤਾ ਤੇ 12 ਧਾਰਾਵਾਂ ਹੋਰ ਲੱਗੀਆਂ।
ਮਤਲਬ ਤੁਸੀਂ ਉਹ ਜੋ ਉਸ ਦਿਨ ਟੋਲ ਪਲਾਜ਼ੇ ਤੋਂ ਜਿਹੜੇ ਕਿਸਾਨ ਹੈ ਜਾਂ ਫਿਰ ਪ੍ਰਦਰਸ਼ਨਕਾਰੀ ਲੰਘੇ, ਉਹਨਾਂ ਦੇ ਵਿੱਚ ਤੁਸੀਂ ਸ਼ਾਮਿਲ ਨਹੀਂ ਸੀ, ਪਰ ਤੁਹਾਡੇ ਤੇ ਪਰਚਾ ਉਹ ਪਾ ਦਿੱਤਾ ਗਿਆ ਕਿ ਤੁਸੀਂ ਉੱਥੇ ਜਾ ਕੇ ਜੋ ਵੀ ਪ੍ਰਦਰਸ਼ਨ ਕੀਤਾ।
11 ਧਰਾਵਾਂ ਹੋਰ। ਤੁਸੀਂ ਭੀੜ ਨੂੰ ਉਕਸਾਇਆ ਤੁਸੀਂ ਨੇ ਕੀ ਪੁਲਿਸ ਦੇ ਆਹ
ਹਾਂਜੀ ਅਸੀਂ ਹਾਂ,
ਅੱਛਾ,
ਰੋੜੇ ਸਿੱਟੋ, ਪੁਲਿਸ ਦੇ ਕੁਛ ਵੀ ਕਾਰਵਾਈ ਕਰੋ, ਬੈਰੀਗੇਟ ਸਿੱਟੋ, ਕੀ ਤੁਸੀਂ ਭੀੜ ਨੂੰ ਉਕਸਾਉਣ ਵਾਲਿਆਂ ਦੇ ਵਿੱਚ ਆ ਗਏ?
ਹਾਂ,
ਤੁਸੀਂ ਉੱਥੇ ਮੌਜੂਦ ਸੀ, ਪੁਲਿਸ ਨੇ ਐਸਬੀਆਈ ਬਿਹਾਰ ਤੇ ਪਰਚਾ ਦਰਜ ਕਰ ਲਿਆ, ਪਰ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦੇ ਤਰੀਕ ਨੂੰ ਹੈਗੇ ਕਿੱਥੇ ਸੀ।
ਪਰ ਲੋਕਾਂ ਦੇ ਸਾਹਮਣੇ ਇਹ ਗੱਲ ਵੀ ਆ ਰਹੀ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਵੀ ਜ਼ਖਮੀ ਕੀਤਾ ਗਿਆ, ਕਿਰਪਾਨ ਮਾਰੀ ਗਈ, 1.5 ਇੰਚ ਕਿਰਪਾਨ ਪੁਲਿਸ ਵਾਲੇ ਦੀ ਛਾਤੀ 'ਚ ਵੱਜੀ। ਕੁਝ ਅਜਿਹੀਆਂ ਗੱਲਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਕੀ ਇਹ ਸੱਚ ਹੈ?
ਦੇਖੋ, ਹਾਂ
ਇਹ ਤਾਂ ਜੀ ਅਸੀਂ ਵੀ ਸੋਸ਼ਲ ਮੀਡੀਆ ਜ਼ਰੀਏ ਦੇਖਿਆ, ਨਾ ਤਾਂ ਹੁਣ ਪੁਲਿਸ ਵਾਲਾ ਸਾਹਮਣੇ ਆਇਆ ਵੀ ਜਿਹੜੇ ਬੰਦੇ ਤੇ ਹਮਲਾ ਹੋਇਆ ਉਹਦੀ ਕੋਈ ਇੰਟਰਵਿਊ ਨਹੀਂ ਹੁਣ ਤੱਕ ਆਈ, ਨਾ ਹੀ ਕੋਈ ਪੁਲਿਸ ਨੇ ਇਦਾਂ ਦਾ ਕਲੀਅਰ ਕੀਤਾ।
ਹੂੰ
FIR ਦੇ ਵਿੱਚ ਇਹ ਲਿਖਿਆ ਜ਼ਰੂਰ ਗਿਆ, ਅਸੀਂ ਵੀ ਉਹ ਪੜ੍ਹਿਆ ਜਿਹੜਾ ਸਾਨੂੰ ਕਾਗਜ਼ ਮਿਲਿਆ।
ਹੂੰ
ਪਰ ਅਸੀਂ ਉੱਥੇ ਮੌਜੂਦ ਹੀ ਨਹੀਂ ਸੀ ਨਾ, ਸਾਨੂੰ ਨਹੀਂ ਪਤਾ ਉੱਥੇ ਕੀ ਕੀ ਹੋਇਆ।
ਹੂੰ
ਜਿਹੜਾ ਲੋਕਾਂ ਨੇ ਦੇਖਿਆ ਜਾਂ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ, ਉਹੀ ਅਸੀਂ ਦੇਖਿਆ, ਉਹ ਵੀ ਅਸੀਂ ਤਾਂ ਰਾਤ ਨੂੰ ਦੇਖਿਆ 8 ਵਜੇ ਜਦੋਂ ਸਾਨੂੰ ਉੱਥੋਂ ਰਿਹਾ ਕਰਤਾ।
ਹੂੰ
ਉੱਥੇ ਕੈਮਰਿਆਂ ਦੇ ਵਿੱਚ ਰਿਕਾਰਡਿੰਗ ਪਈ ਹੈ, ਸਾਡੇ ਫੋਨਾਂ ਦੀ ਲੋਕੇਸ਼ਨ ਪਈ ਹੈ, ਸਾਡੇ ਸਾਈਨ ਕੀਤੇ ਹੋਏ ਨੇ, ਅਸੀਂ ਆਪਦੇ ਮੋਬਾਈਲ ਜਮ੍ਹਾਂ ਕਰਵਾਏ ਨੇ, ਲਏ ਨੇ ਬਕਾਇਦਾ। ਉਹ ਸਾਡਾ ਪੁਲਿਸ ਸਟੇਸ਼ਨ ਹੈ ਜਿਹੜਾ ਵਾਲੀਆਂ ਸਾਰਾ ਸਾਨੂੰ ਜਾਣਦਾ ਵੀ ਹੈ ਵੀ ਇਹ ਸੋਸ਼ਲ ਮੀਡੀਆ ਵਾਲੇ ਬੰਦੇ ਨੇ।
ਤੇ ਉਸ ਟਾਈਮ ਸਾਡੇ ਨਾਲ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹ ਵੀ ਸਾਡੇ ਨਾਲ ਸੀਗੇ ਉਸ ਦਿਨ ਉੱਥੇ।
ਅੱਛਾ, ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ।
ਹਾਂਜੀ, ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਹੋਇਆ ਸੀ, ਉਹਨਾਂ ਦੀ ਟੀਮ ਨੂੰ ਪੂਰੀ ਨੂੰ।
ਠੀਕ ਹੈ, ਤੁਹਾਨੂੰ ਲੱਗਦਾ ਕਿ ਇਹ ਚੀਜ਼ ਸਹੀ ਸੀਗੀ? ਭਾਨਾ ਸਿੱਧੂ ਨੂੰ ਰਿਹਾ ਕਰਾਉਣ ਦੇ ਲਈ ਕੋਈ ਲੀਗਲ ਕਾਰਵਾਈ ਕੀਤੀ ਜਾਣੀ ਚਾਹੀਦੀ ਸੀ ਬਜਾਏ ਇਸ ਤਰ੍ਹਾਂ ਇਕੱਠ ਕਰਕੇ ਬੈਰੀਕੇਡ ਤੋੜਨ ਦੇ। ਕੀ ਲੱਗਦਾ ਨਹੀਂ ਇਸ ਕਰਕੇ ਭਾਨਾ ਸਿੱਧੂ ਦੀ ਰਿਹਾਈ ਦੇ ਜਿਹੜੇ ਰਸਤੇ ਨੇ ਉਹ ਕਿਤੇ ਨਾ ਕਿਤੇ ਬੰਦ ਹੋ ਗਏ ਹੋਣਗੇ?
ਦੇਖੋ ਬਾਈ, ਗੱਲ ਏਦਾਂ, ਆਪਾਂ ਨੂੰ ਸੰਵਿਧਾਨ ਬੋਲਣ ਦਾ ਹੱਕ ਦਿੰਦਾ, ਸ਼ਾਂਤੀਪੂਰਵਕ ਪ੍ਰੋਟੈਸਟ ਕਰਨ ਦਾ ਵੀ ਹੱਕ ਦਿੰਦਾ। ਜਿਹੜੇ ਲੋਕ ਉੱਥੇ ਗਏ ਨੇ, ਉਹ ਕਿਹੜਾ ਕੋਈ ਯੂਪੀ ਬਿਹਾਰ ਚੋਂ ਆਏ ਸੀਗੇ, ਉਹ ਆਪਣੇ ਪੰਜਾਬੀ ਲੋਕ ਨੇ।
ਪਰ ਬੈਰੀਕੇਡ ਤੋੜਨੇ,
ਅਸੀਂ ਸੀਗੇ, ਆਪਣੇ ਪਿੰਡਾਂ ਦਾ ਭਾਈਚਾਰਾ ਸੀਗਾ, ਕਿਸਾਨ ਜਥੇਬੰਦੀਆਂ ਸੀਗੀਆਂ, ਸਾਰੇ ਆਗੂ ਵੈਰੀਫਾਈਡ ਆਗੂ ਨੇ।
ਹੂੰ
ਕੋਈ ਏਦਾਂ ਦਾ ਇਹ ਨਹੀਂ ਅਸੀਂ ਆਪ ਮੁਹਾਰੇ ਕੋਈ ਆਗੂ ਬਣਾ ਕੇ ਤੋਰ ਲਿਆ। ਅਸੀਂ ਕਿਹੜਾ ਉੱਥੇ ਭਗਵੰਤ ਮਾਨ ਦੀ ਕੋਠੀ ਦੀਆਂ ਕੋਈ ਜੋੜੀਆਂ ਪੱਟ ਕੇ ਲੈ ਕੇ ਆਉਣ ਲੱਗੇ ਸੀਗੇ ਜਾਂ ਟੁਕੜੀਆਂ ਚੱਕ ਕੇ ਲੈ ਕੇ ਆਉਣ ਲੱਗੇ ਸੀਗੇ, ਜਿਹੜੇ ਲੋਕਾਂ ਦੇ ਉੱਤੇ ਉੱਥੇ ਰੋਕਿਆ ਗਿਆ। ਜਾ ਕੇ ਸ਼ਾਂਤਮਈ ਅਸੀਂ ਪ੍ਰੋਟੈਸਟ ਕਰਨਾ ਸੀਗਾ। ਮੈਂ ਇਹੀ ਪੁੱਛ ਰਿਹਾ ਪ੍ਰਸ਼ਾਸਨ ਨੂੰ ਵੀ ਸਾਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ? ਸਾਡੇ ਸੁੱਤੇ ਪਿਆਂ ਦੇ ਉੱਤੇ ਜਾ ਕੇ ਰੇਡ ਮਾਰੀ ਉਹਨਾਂ ਨੇ।
ਹੂੰ
ਅਸੀਂ 8-9 ਵਜੇ ਹਲੇ ਤਿਆਰ ਵੀ ਨਹੀਂ ਹੋਏ ਸੀਗੇ, ਅਸੀਂ ਇੱਕ ਕੋਠੀ ਦੇ ਵਿੱਚ ਬੈਠੇ ਹਾਂ, ਅਸੀਂ ਕਿਤੇ ਵੀ ਨਹੀਂ ਗਏ ਸੀਗੇ। ਹੋਰ ਬਹੁਤ ਬੰਦੇ ਨਜ਼ਰਬੰਦ ਕਰ ਲਏ। ਸ਼ਾਂਤਮਈ ਅਸੀਂ ਗਏ ਆ ਉੱਥੇ, ਅਸੀਂ ਕਿਹੜਾ ਕੋਈ ਹੋਰ ਵੱਡੀ ਮੰਗ ਕਰਨ ਗਏ ਆ ਵੀ ਸਾਨੂੰ ਦੇਸ਼ ਪਾਰਟੀ ਦੇ ਤੋਂ ਸਾਨੂੰ ਅਲੱਗ ਦੇ ਦਿਓ।
ਪਰ ਜਸਵੀਰ ਜੀ, ਲੋਕਾਂ ਵੱਲੋਂ ਇਹ ਵੀ ਸਵਾਲ ਚੁੱਕਿਆ ਜਾ ਰਿਹਾ ਹੈ, ਜਿਹੜੇ ਆਗੂ ਨਜ਼ਰਬੰਦ ਹੋਏ ਨੇ, ਕਿਹਾ ਜਾ ਰਿਹਾ ਹੈ ਕਿ ਜਦੋਂ ਪਤਾ ਹੁੰਦਾ ਹੈ ਅਜਿਹਾ ਪ੍ਰੋਟੈਸਟ ਕਰਨਾ ਹੈ ਵੀ ਪੁਲਿਸ ਜਾਂ ਫਿਰ ਸਰਕਾਰ ਤੁਹਾਡੇ ਤੇ ਦਬਾਅ ਬਣਾ ਸਕਦੀ ਹੈ, ਇੱਕ ਦਿਨ ਪਹਿਲਾਂ ਜਾਂ ਫਿਰ ਕੁਝ ਘੰਟੇ ਪਹਿਲਾਂ ਇੱਧਰ ਉੱਧਰ ਕਿਉਂ ਨਹੀਂ ਹੋਏ? ਲੋਕਾਂ ਦਾ ਕਹਿਣਾ ਹੈ ਕਿ ਪਬਲਿਕਲੀ ਸਟੰਟ ਖੇਡਿਆ ਗਿਆ ਜਾਣਬੁੱਝ ਕੇ, ਤਾਂ ਜੋ ਪੁਲਿਸ ਸਾਨੂੰ ਨਜ਼ਰਬੰਦ ਕਰ ਲੇ, ਮੇਨ ਆਗੂ ਨੇ ਜਿਹੜੇ ਉੱਥੇ ਧਰਨੇ ਤੇ ਜਾਂ ਪ੍ਰਦਰਸ਼ਨ ਤੇ ਨਾ ਪਹੁੰਚ ਸਕਣ। ਇਹ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਗੱਲਾਂ ਉੱਡ ਰਹੀਆਂ ਨੇ।
ਜਿਹੜੇ ਆਗੂ ਪਹੁੰਚ ਗਏ ਉਹਨਾਂ ਦੇ ਫਿਰ ਐਂ ਧੱਬਾ ਲਾਤਾ ਵੀ ਇਹ ਸਰਕਾਰ ਨਾਲ ਰਲੇ ਹੋਏ ਨੇ, ਲੱਖੇ ਸਿਧਾਣੇ ਵਰਗੇ। ਜਿਹੜੇ ਪਹੁੰਚ ਗਏ ਇੱਕ ਦੋ ਦਿਨ ਘਰੋਂ ਪਹਿਲਾਂ ਨਿਕਲ ਗਏ ਸੀ, ਉਹਨਾਂ ਦੇ ਫਿਰ ਆਹ ਚੀਜ਼ ਲਾਤੀ ਵੀ ਉਹ ਪਹੁੰਚੇ ਕਿਵੇਂ ਨੇ,
ਹੂੰ
ਹੁਣ ਤਾਂ ਬਾਈ ਗੱਲ ਇਹ ਹੈ ਬਾਈ, ਜਿੰਨੇ ਮੂੰਹ ਓਨੀ ਗੱਲਾਂ।
ਫਿਰ ਉਹਨਾਂ ਦੀ ਸਰਕਾਰ ਨਾਲ ਮਿਲੀ ਭੁਗਤ ਹੈ।
ਮੈਂ ਤਾਂ ਪ੍ਰਸ਼ਾਸਨ ਦੀ ਇਹ ਗੱਲ ਕਰਦਾ ਵੀ ਅਸੀਂ ਇੱਕ ਵੈਰੀਫਾਈਡ ਪਰਸਨ ਆ, ਸਾਡੀ ਫੇਸ ਵੈਲਿਊ ਆ, ਸਾਨੂੰ ਲੱਖਾਂ ਲੋਕ ਜਾਣਦੇ ਨੇ।
ਹੂੰ
ਜੇ ਸਾਨੂੰ ਉਹਨਾਂ ਨੇ ਨਾਮਜ਼ਦ ਕੀਤਾ ਹਨਾ, ਉਹਨਾਂ ਤੋਂ ਐਡੀ ਵੱਡੀ ਅਣਗਹਿਲੀ ਹੋ ਸਕਦੀ ਹੈ, ਹੋਰ ਅਨਨੋਨ ਪਰਸਨ ਨਾਲ ਫਿਰ ਇਹ ਕੀ ਕਰਦੇ ਹੋਣਗੇ? ਪ੍ਰਸ਼ਾਸਨ ਦੀ ਕਿੱਡੀ ਵੱਡੀ ਨਾਕਾਮੀ ਹੈ, ਤੁਸੀਂ ਇਹ ਦੇਖ ਲਓ।
ਹੂੰ
ਇਹ ਤਾਂ ਉਹਨਾਂ ਦੇ ਸੀਸੀਟੀਵੀ ਦੀ ਰਿਕਾਰਡ।
ਤੁਸੀਂ ਇਸ ਚੀਜ਼ ਨੂੰ ਸਹੀ ਮੰਨਦੇ ਹੋ ਕਿ ਪੁਲਿਸ ਨੇ ਜਦੋਂ ਬੈਰੀਕੇਟਿੰਗ ਕੀਤੀ ਹੁੰਦੀ ਹੈ ਉਸ ਸਮੇਂ ਬੈਰੀਕੇਡ ਤੋੜ ਕੇ ਅੱਗੇ ਵੱਧ ਜਾਣਾ ਪੰਜਾਬ ਦੇ ਵਿੱਚ ਹੀ, ਆਪਣੀ ਸਟੇਟ ਦੇ ਵਿੱਚ ਹੀ, ਕਿਤੇ ਨਾ ਕਿਤੇ ਤੁਸੀਂ ਇਸ ਨੂੰ ਵਾਇਲੈਂਸ ਨਹੀਂ ਮੰਨਦੇ?
ਨਹੀਂ, ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ ਜੀ, ਜਿੱਥੇ ਤੁਸੀਂ ਐ ਲਾ ਲਓ, ਜਿੱਥੇ ਪ੍ਰਸ਼ਾਸਨ ਆਪਾਂ ਨੂੰ ਰੋਕਦਾ ਹੈ, ਸਾਡੀਆਂ ਵੀਡੀਓ ਪਈਆਂ ਨੇ, ਅਸੀਂ ਕਿਤੇ ਵੀ ਕੋਈ ਹੇਟ ਸਪੀਚ ਨਹੀਂ ਦਿੱਤੀ।
ਹੂੰ ਹੂੰ ਹੂੰ
ਅਸੀਂ ਇਹ ਕਿਹਾ ਜਿੱਥੇ ਆਪਾਂ ਨੂੰ ਪ੍ਰਸ਼ਾਸਨ ਰੋਕੂਗਾ ਸਾਰੇ ਜਾਣੇ ਉੱਤੇ ਜਾ ਕੇ ਬਹਿ ਜਾਓ, ਕਿਉਂਕਿ ਪ੍ਰਸ਼ਾਸਨ ਨਾਲ ਆਪਾਂ ਕੋਆਪਰੇਟ ਕਰਨਾ, ਪ੍ਰਸ਼ਾਸਨ ਦਾ ਹੁਕਮ ਦਾ ਬੱਝਾ ਹੁੰਦਾ।
ਰੋਕੂਗਾ ਬਿਲਕੁਲ।
ਅਸੀਂ ਇਹ ਗੱਲ ਕਹੀ ਹੈ, ਬਹੁਤ ਵਾਰ ਕਹੀ ਹੈ।
ਸਾਡੀਆਂ ਸਾਰੀਆਂ ਵੀਡੀਓ ਤੇ ਅਸੀਂ ਤਾਂ
ਹਾਂ,
ਹੂੰ
ਸੋਸ਼ਲ ਮੀਡੀਆ ਤੇ ਉਹਦਾ ਕੰਮ ਕਰਦੇ, ਉਹਨਾਂ ਨੇ ਇਹ ਚੀਜ਼ ਵੀ ਦੇਖਣੀ ਸੀ ਨਾ ਵੀ ਇਹ ਪੱਖ ਰੱਖ।
ਤੁਹਾਨੂੰ ਲੱਗਦਾ ਹੈ ਕਿ ਜੇਕਰ ਵਾਕਈ ਕਿਸੇ ਪੁਲਿਸ ਮੁਲਾਜ਼ਮ ਦੇ ਕਿਰਪਾਨ ਮਾਰੀ ਗਈ ਹੈ, ਉਹ ਇੱਕ ਸ਼ਰਾਰਤ ਹੋ ਸਕਦੀ ਹੈ, ਤੁਹਾਡੇ ਮੋਰਚੇ ਨੂੰ ਜਾਂ ਤੁਹਾਡੇ ਪ੍ਰਦਰਸ਼ਨ ਨੂੰ ਬਦਨਾਮ ਕਰਨ ਦੇ ਲਈ ਹੋਇਆ ਹੋ ਸਕਦਾ ਹੈ, ਕਿ ਤੁਸੀਂ ਉਸ ਚੀਜ਼ ਦਾ ਸਮਰਥਨ ਕਰਦੇ ਹੋ?
ਬਿਲਕੁਲ ਬਈ, ਇਹ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਸੀਗੀਆਂ। ਹੋ ਸਕਦਾ ਇਹ ਤਾਂ ਹੁਣ ਉਹ ਬੰਦਾ ਫੜਨ। ਕਮਾਲ ਦੀ ਗੱਲ ਤਾਂ ਇਹ ਹੈ ਵੀ ਇੰਨੇ ਟੈਕਨੀਕਲ ਬੰਦੇ ਦੇ ਵਿੱਚ ਇਹਨਾਂ ਤੋਂ ਉਹ ਬੰਦਾ ਨਹੀਂ ਫੜ ਹੋਇਆ ਜਿਹੜਾ ਬੰਦਾ ਇਹਨਾਂ ਦੇ ਕਿਰਪਾਨ ਮਾਰ ਗਿਆ ਪੁਲਿਸ ਵਾਲਿਆਂ ਦੇ।
ਮਾਰ ਕੇ ਗਿਆ।
ਇੰਨੀ ਉੱਥੇ CID ਹੈ, ਇੰਨੀ ਪੁਲਿਸ ਲੱਗੀ ਹੈ, ਇਹ ਤਾਂ ਹੈਰਾਨੀ ਦੀ ਗੱਲ ਹੈ ਬਾਈ।
ਹੂੰ
ਉਹ ਬੰਦੇ ਕੋਲੇ ਕਿਹੜਾ ਕੋਈ 47 ਸੀਗੀ ਵੀ ਚੱਕ ਕੇ ਇਹਨਾਂ ਨੂੰ ਡਰਾ ਕੇ ਭੱਜ ਗਿਆ? ਫੜ ਹੀ ਲਿਆ ਹੋਣਾ ਹੁਣ ਤੱਕ ਤਾਂ।
ਹੂੰ
ਕਿਹਨੇ ਭੇਜਿਆ, ਕਿਵੇਂ ਭੇਜਿਆ, ਪ੍ਰਸ਼ਾਸਨ ਇਨਕੁਆਰੀ ਕਰੇ।
ਹੂੰ ਹੂੰ ਤੁਹਾਡੇ ਨਾਲ ਨਾਲ
ਜੇ ਕੋਈ ਸਾਡਾ ਬੰਦਾ ਉਹ ਤੇ ਕਾਰਵਾਈ ਕਰੇ, ਜੇ 10 ਪਰਚੇ ਪਾਵੇ ਠੋਕ ਕੇ। ਜੇ ਕੋਈ ਭਾਨਾ ਸਿੱਧੂ ਟੀਮ ਦਾ ਬੰਦਾ ਹੈ ਜਾਂ ਭਾਨੇ ਸਿੱਧੂ ਨੂੰ ਜਿਹੜਾ ਰਿਹਾ ਕਰਾਉਣ ਵਾਸਤੇ ਮੋਰਚਾ ਰੱਖਿਆ, ਜੇ ਕੋਈ ਪਿੰਡਾਂ ਚੋਂ ਬੰਦੇ ਨੇ ਜਾ ਕੇ ਕੋਈ ਜੀ ਹਰਕਤ ਕਰੀਏ, ਉਹਦੇ ਪਰਚੇ ਠੋਕੋ, ਕਾਰਵਾਈ ਕਰੋ ਬਰਾਬਰ, ਉਹਦੇ ਪਿੱਛੇ ਕਿਸੇ ਨੇ ਜਾਣਾ ਵੀ ਨਹੀਂ।
ਹੂੰ
ਕਿਉਂਕਿ ਆਪਾਂ ਤਾਂ ਹਰੇਕ ਵੀਡੀਓ 'ਚ ਹਰੇਕ ਥਾਂ ਤੇ ਇਹੀ ਗੱਲ ਕਹੀ ਹੈ, ਜਥੇਬੰਦੀਆਂ ਨੇ ਇਹ ਗੱਲ ਕਹੀ ਵੀ ਸ਼ਾਂਤਮਈ ਤਰੀਕੇ ਨਾਲ ਕਰਨਾ ਸਾਰਾ ਕੁਝ। ਜੇ ਕੋਈ ਬੰਦਾ ਗਲਤ ਤਰੀਕੇ ਨਾਲ ਕਰ ਰਿਹਾ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਦੀ।
ਪਰ ਠੀਕ ਹੈ ਜਸਵੀਰ ਜੀ, ਭਾਨਾ ਸਿੱਧੂ ਦੇ ਭੈਣ ਹੋਰਾਂ ਤੇ ਵੀ ਪਰਚੇ ਦਰਜ ਹੋ ਗਏ। ਉਹ ਕਹਿ ਰਹੇ ਕਿ ਉਸ ਦਿਨ ਉਹ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਸੀ ਭੈਣ ਹੋਰੀ?
ਨਹੀਂ ਨਹੀਂ, ਉਹ ਤਾਂ
ਇਹ ਬਾਈ ਜੀ ਸ਼ਰੇਆਮ ਧੱਕਾ ਹੋ ਰਿਹਾ, ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਚੱਲ ਕੀ ਰਿਹਾ।
ਹੂੰ
ਸਾਡੀਆਂ ਭੈਣਾਂ ਦੇ ਉੱਤੇ ਪਰਚੇ ਦਿੱਤੇ ਗਏ। ਇੱਕ ਭੈਣ ਤਾਂ ਸਾਡੀ ਡਿਊਟੀ ਦੇ ਉੱਤੇ ਆ, ਸਰਕਾਰੀ ਮੁਲਾਜ਼ਮ ਆ, ਸਰਕਾਰੀ ਉਹਦੀ ਡਿਊਟੀ ਪਈ ਆ, ਸਕੂਲ ਦੇ ਵਿੱਚ ਉਹ ਹੈਗੀ ਆ, ਉਹਦੇ ਉੱਤੇ ਵੀ ਪਰਚਾ ਕਰਤਾ ਵੀ ਇਹਨਾਂ ਨੇ ਵਾਇਲੈਂਸ ਦੇਤੀ ਜੀ, ਭੀੜ ਨੂੰ ਭੜਕਾਇਆ ਮੂਹਰੇ ਲੱਗ ਕੇ।
ਹਾਂ,
ਤੁਸੀਂ ਇਹ ਦੇਖ ਲਓ, ਇਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ?
ਦੂਸਰੀ ਭੈਣ ਪਟਿਆਲੇ ਆਪਦੇ ਘਰੇ ਬੈਠੀ ਸੀ, ਉਹ ਵੀ ਕਹਿੰਦੇ
ਅੱਛਾ, ਮਤਲਬ ਉਸ ਦਿਨ ਭਾਨਾ ਸਿੱਧੂ ਦਾ ਪਰਿਵਾਰ ਉਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਨਹੀਂ ਸੀ, ਤੁਸੀਂ ਇਹ ਗੱਲ ਕਹਿ ਰਹੇ ਹੋ?
ਦੇਖੋ, ਇਹ ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਸ਼ਾਮਲ ਸੀ ਜਾਂ ਨਹੀਂ, ਪਰ ਜਿਹੜੀ ਚੀਜ਼ ਐਵੀਡੈਂਸ ਨੇ, ਜਿਹੜੇ ਸਬੂਤ ਨੇ ਆਪਣੇ ਕੋਲੇ, ਕਮ ਸੇ ਕਮ ਉਹਦੇ ਤਹਿਤ ਤਾਂ ਕਾਰਵਾਈ ਹੋਵੇ।
ਹੂੰ
ਤੁਸੀਂ ਇਹ ਗੱਲ ਤਾਂ ਮੰਨਦੇ ਹੋ, ਅਸੀਂ ਥਾਣੇ ਦੇ ਵਿੱਚ ਬੈਠੇ ਆ ਵੀ ਸਾਡੇ ਸੀਸੀਟੀਵੀ
ਤੁਸੀਂ ਕਹਿ ਰਹੇ ਹੋ ਵੀ ਸਾਡੇ ਕੋਲੇ ਸਬੂਤ ਨੇ ਜਾਂ ਉਹਨਾਂ ਕੋਲੇ ਸਬੂਤ ਨੇ ਕਿ ਉਹ ਪ੍ਰਦਰਸ਼ਨ 'ਚ ਨਹੀਂ ਗਏ ਭੈਣ ਹੋਰੀ, ਪਰ ਉਹਨਾਂ ਤੇ ਧੱਕਾ ਹੋ ਗਿਆ, ਪਰਚਾ ਕਰਤਾ।
ਭੈਣ ਤਾਂ ਹੁਣ ਸਰਕਾਰੀ ਡਿਊਟੀ ਤੇ, ਉਹਨੂੰ ਸਰਕਾਰੀ ਡਿਊਟੀ ਵਾਲਾ ਬੰਦਾ ਕਿਸੇ ਵੀ ਰੋਸ ਮੁਜ਼ਾਹਰੇ 'ਚ ਨਹੀਂ ਜਾ ਸਕਦਾ, ਇਹ ਤੁਹਾਨੂੰ ਵੀ ਪਤਾ, ਪ੍ਰੋਟੋਕਾਲ ਆ, ਠੀਕ ਹੈ, ਆਪਾਂ ਨਹੀਂ
ਉਹ ਤਾਂ ਹਾਜ਼ਰੀ ਚੈੱਕ ਕਰ ਲੈਣ।
ਹੂੰ
ਜਾ ਸਕਦੇ, ਇਹ ਸਭ ਨੂੰ ਪਤਾ, ਠੀਕ ਹੈ, ਇਹ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਠੀਕ ਹੈ।
ਹੂੰ
ਕਮ ਸੇ ਕਮ ਇਸ ਚੀਜ਼ ਦੀ ਤਾਂ ਇਹਨਾਂ ਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਸੀਗੀ ਵੀ ਆਪਾਂ ਪਰਚਾ ਦੇਖ ਕੇ ਤਾਂ ਕਰ ਲਈਏ। ਹੁਣ ਕਹਿੰਦੇ ਆ ਵੀ SHO ਸਾਹਿਬ ਨੇ ਜਿਹੜੇ, ਉਹ ਕਹਿੰਦੇ ਵੀ ਸਾਨੂੰ ਤਾਂ ਉੱਥੋਂ ਬਦਲੀ ਕਰਤੀ, ਠੀਕ ਹੈ, ਹੁਣ ਇਹਦਾ ਜ਼ਿੰਮੇਵਾਰ ਕੌਣ ਆ? ਅਸੀਂ ਇਹ ਚੀਜ਼ ਦੀ ਮੰਗ ਕਰਦੇ ਆ ਵੀ ਕਮ ਸੇ ਕਮ ਇਨਕੁਆਰੀ ਤਾਂ ਹੋਵੇ
ਇਨਕੁਆਇਰੀ ਤਾਂ ਹੋਣੀ ਚਾਹੀਦੀ ਸੀ ਨਾ ਪਰਚਾ ਕਰਨ ਤੋਂ ਪਹਿਲਾਂ ਵੀ, ਹੁਣ ਵੀ ਕਰੀ ਜਾਂਦੇ ਨੇ, ਹੱਲੇ ਵੀ ਪਤਾ ਨਹੀਂ ਕੀ ਇਨਕੁਆਇਰੀ ਕਰਨਗੇ ਕੀ ਨਹੀਂ ਕਰਨਗੇ।
ਜਸਵੀਰ ਜੀ, ਆਪਾਂ ਨਾਲ ਨਾਲ ਨਾ ਸੋਸ਼ਲ ਮੀਡੀਆ ਵਾਲੀਆਂ ਜੋ ਗੱਲਾਂ ਨੇ ਉਹ ਵੀ ਰੱਖਣੀਆਂ ਨੇ, ਕਿਉਂਕਿ ਇਹ ਗੱਲਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਹੀ ਜ਼ਿਆਦਾ ਹੋਈਆਂ ਨੇ ਜਾਂ ਪ੍ਰੋਟੈਸਟ ਦੀ ਜਿਹੜੀਆਂ ਵੀਡੀਓਜ਼ ਆਈਆਂ ਨੇ ਉਹ ਸਭ ਨੂੰ ਪਤਾ ਸੋਸ਼ਲ ਮੀਡੀਆ ਤੇ ਆਈਆਂ ਨੇ। ਮੇਰਾ ਫਰਜ਼ ਹੈ ਸਵਾਲ ਕਰਨ ਦਾ। ਹੁਣ ਤੁਸੀਂ ਕਹਿ ਰਹੇ ਹੋ ਵੀ ਭਾਨਾ ਸਿੱਧੂ ਦੇ ਪਰਿਵਾਰਕ ਮੈਂਬਰ ਜਾਂ ਭੈਣ ਹੋਰੀ ਤਾਂ ਸਕੂਲ ਸੀ ਜਾਂ ਕਾਲਜ ਸੀ, ਜਿੱਥੇ ਵੀ ਸੀਗੇ, ਉਹ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਨਹੀਂ ਹੋਏ ਕਿਤੇ ਨਾ ਕਿਤੇ, ਪਰ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਇਹ ਗੱਲਾਂ ਲਿਖ ਕੇ ਵੀ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ ਜੇਕਰ ਭਾਨੇ ਸਿੱਧੂ ਦਾ ਆਪਣਾ ਪਰਿਵਾਰ ਪ੍ਰਦਰਸ਼ਨ 'ਚ ਨਹੀਂ ਆਇਆ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਜਾਂ ਫਿਰ ਲੋਕਾਂ ਦੀਆਂ ਮਾਵਾਂ ਨੂੰ ਕਿਉਂ ਪ੍ਰਦਰਸ਼ਨ ਦੇ ਵਿੱਚ ਝੋਕਿਆ ਗਿਆ, ਪੁਲਿਸ ਦੇ ਅੱਗੇ ਕਿਉਂ ਕੀਤਾ ਗਿਆ?
ਜੀ।
ਇਹ ਸੋਸ਼ਲ ਮੀਡੀਆ ਦੀਆਂ ਗੱਲਾਂ ਨੇ, ਮੇਰਾ ਸਵਾਲ ਤਾਂ ਕੀਤਾ ਮੈਂ ਸਵਾਲ ਇਹ।
ਜਵਾਬ ਦਿੰਦੇ ਆ ਬਾਈ, ਜਵਾਬ ਦਿੰਦੇ ਆ। ਉਹ ਜਿੰਨੀਆਂ ਵੀ ਸਾਡੀਆਂ ਮਾਵਾਂ ਭੈਣਾਂ ਆਈਆਂ ਨੇ, ਉਹ ਸਾਰੇ ਦੁਖੀ ਲੋਕ ਆਏ ਨੇ ਜਿਹੜੇ ਭਾਨੇ ਸਿੱਧੂ ਦੇ ਘਰੇ ਆ, ਅੱਜ ਤੋਂ 1.5 ਸਾਲ 2 ਸਾਲ ਪਹਿਲਾਂ ਘਰੇ ਆ ਰਹੇ ਆ, ਜਿਹਦੇ ਕਿਸੇ ਦੇ ਪੈਸੇ ਭਾਨੇ ਸਿੱਧੂ ਨੇ ਕਢਵਾਏ ਨੇ, ਪਿਆਰ ਕਰਨ ਵਾਲੇ ਲੋਕ ਆਏ ਨੇ।
ਹਾਂ। ਹੂੰ
ਸਾਡਾ ਕਿੰਨਾ ਕੁ ਵੱਡਾ ਸਰਕਲ ਹੋ ਸਕਦਾ, 100 ਬੰਦੇ ਦਾ, 150 ਬੰਦੇ ਦਾ, ਕਿੰਨੇ ਕੁ ਨੂੰ ਅਸੀਂ ਫੋਨ ਤੇ ਕਰਕੇ ਬੁਲਾ ਲਾਂਗੇ। ਜਿੰਨੇ ਵੀ ਉੱਥੇ ਲੋਕ ਆਏ ਨੇ ਸਾਰੇ ਸੱਚ ਨਾਲ ਖੜਨ ਵਾਲੇ ਲੋਕ ਆਏ ਨੇ, ਜਾਗਦੀਆਂ ਜ਼ਮੀਰ ਵਾਲੇ ਲੋਕ ਪਹੁੰਚੇ ਨੇ।
ਹੂੰ
ਜਿਹੜੇ ਬੰਦੇ ਇਹ ਇਦਾਂ ਦੀਆਂ ਗੱਲਾਂ ਕਰ ਰਹੇ ਆ, ਇਹ ਤਾਂ ਇਹਨਾਂ ਦਾ IT cell ਆ, ਫੇਕ ਆਈਡੀਆਂ ਨੇ, ਕਿਸੇ ਦਾ ਅਕਾਊਂਟ ਨਹੀਂ ਖੁੱਲਦਾ, ਠੀਕ ਹੈ, ਕੋਈ ਗੱਲ ਨਹੀਂ ਕਰਦਾ, ਕੋਈ ਸਿੱਧੇ ਮੱਥੇ ਆ ਕੇ ਗੱਲ ਨਹੀਂ ਕਰਦਾ, ਇਹ ਉਹ ਬੰਦੇ ਆ।
ਤੇ ਬਾਕੀ ਇਹ ਜਿਹੜਾ ਧਰਨਾ ਸੀ, ਇਹ ਇਕੱਲਾ ਭਾਨੇ ਸਿੱਧੂ ਦੇ ਕੋਈ ਪਰਿਵਾਰ ਵੱਲੋਂ ਨਹੀਂ ਸੀ ਸੀਐਮ ਦੀ ਕੋਠੀ ਨੂੰ ਘਿਰਾਓ ਕਰਨਾ ਸੀ, ਇਹ
ਹੂੰ
ਇਹ ਜਥੇ ਹਾਂ
ਜਥੇਬੰਦੀਆਂ ਦਾ ਸੀ ਸਾਰਾ ਐਲਾਨ ਕੀਤਾ ਹੋਇਆ। ਜਥੇਬੰਦੀਆਂ ਨੇ ਪਹੁੰਚਣਾ ਸੀ, ਜਥੇਬੰਦੀਆਂ ਦੇ ਲੋਕ ਸੀ ਉੱਥੇ ਜਿਹੜੇ ਜਥੇਬੰਦੀਆਂ ਨੂੰ ਪਿਆਰ ਕਰਦੇ ਨੇ, ਸਪੋਰਟ ਕਰਦੇ ਨੇ, ਕਿਸਾਨਾਂ ਦੇ ਨਾਲ ਖੜਦੇ ਨੇ, ਉਹ ਲੋਕ ਪਹੁੰਚੇ ਸੀ ਉੱਥੇ।
ਹੂੰ ਹੂੰ ਠੀਕ ਹੈ। ਅੱਛਾ, ਤੁਸੀਂ ਭਾਨੇ ਸਿੱਧੂ ਦੀ ਰਿਹਾਈ ਬਾਰੇ ਕੀ ਕਹਿਣਾ ਚਾਹੋਗੇ? ਲੱਗਦਾ ਕਿ ਹੁਣ ਪੁਲਿਸ ਹੈ ਜਿਹੜੀ ਭਾਨੇ ਸਿੱਧੂ ਨੂੰ ਰਿਹਾ ਕਰ ਦੂਗੀ ਅੱਜ, ਜੋ ਵਾਅਦਾ ਕੀਤਾ ਸੀ?
ਦੇਖੋ,
ਦੇਖੋ, ਵਾਅਦੇ ਮੁਤਾਬਕ ਤਾਂ ਰਿਹਾ ਕਰਨਾ ਚਾਹੀਦਾ, ਕਿਉਂਕਿ ਜੇ ਭਾਨਾ ਸਿੱਧੂ ਅੱਜ ਬਾਹਰ ਨਹੀਂ ਆਇਆ, ਇਹ ਤਾਂ ਫਿਰ ਪ੍ਰਸ਼ਾਸਨ ਦੀ ਬਹੁਤ ਵੱਡੀ ਨਾਕਾਮੀ ਹੈ। ਲਿਖਤੀ ਰੂਪ ਦੇ ਵਿੱਚ ਸਾਨੂੰ ਉਹ ਦੇ ਕੇ ਗਏ ਆ, ਵੱਡੇ ਵੱਡੇ ਅਫਸਰ ਦੇ ਕੇ ਗਏ।
ਵੱਡੇ ਵੱਡੇ ਅਫਸਰ ਉਹ ਵੀ।
ਚਲੋ ਮੈਂ ਨਾਂ ਤਾਂ ਨਹੀਂ ਜਾਣਦਾ, ਪਰ ਸਾਨੂੰ ਇੰਨਾ ਕੁ ਪਤਾ ਵੀ ਲੱਖੇ ਸਿਧਾਣੇ ਨੇ ਉੱਥੇ ਸਪੀਚ ਦਿੱਤੀ ਹੈ, ਪੜ੍ਹ ਕੇ ਸੁਣਾਇਆ, ਠੀਕ ਹੈ, ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਸੀਗੇ, ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ। ਜੇ ਪ੍ਰਸ਼ਾਸਨ ਅੱਜ ਇਹ ਗੱਲ ਤੋਂ ਮੁੱਕਰਦਾ ਤਾਂ ਬਹੁਤ ਵੱਡੀ
ਪੰਜਾਬ ਪੁਲਿਸ ਦੀ ਤਾਂ ਥੂ ਥੂ ਹੋ ਜਾਊਗੀ ਸਾਰੀ ਸਟੇਟਾਂ 'ਚ ਵੀ, ਇਹ ਮੁੱਕਰੀ ਜਾਂਦੇ ਨੇ ਹਰੇਕ ਚੀਜ਼ ਤੋਂ। ਉਹ ਵੀ ਇੱਕ ਲਾਈਵ ਉਹਨਾਂ ਨੇ ਬਿਆਨ ਵੀ ਦਿੱਤਾ।
ਪਰ ਬਾਈ ਜੀ, ਲੱਖੇ ਸਿਧਾਣੇ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਉਸ ਦਿਨ ਜਦੋਂ ਮੋਰਚੇ ਤੇ ਪਹੁੰਚ ਗਏ ਸੀ, ਉਸ ਪੁਆਇੰਟ ਤੇ ਪਹੁੰਚ ਗਏ ਸੀ ਜਿੱਥੇ ਜਾਣ ਦਾ ਮਕਸਦ ਸੀ, ਉਸ ਦਿਨ ਉੱਥੇ ਕਿਉਂ ਨਹੀਂ ਬੈਠਾ ਲੱਖਾ ਸਿਧਾਣਾ? ਇਹ ਸਵਾਲ ਲੱਖੇ ਸਿਧਾਣੇ ਨੂੰ ਲੋਕ ਕਰ ਰਹੇ ਨੇ ਕਿ ਲੱਖੇ ਸਿਧਾਣੇ ਨੇ ਉਹਦੇ ਮੋਰਚਾ ਕਿਤੇ ਨਾ ਕਿਤੇ ਖੁਰਦ-ਬੁਰਦ ਕਰਤਾ, ਰਿਹਾਈ ਦੇ ਰਸਤੇ ਸੀ ਜਿਹੜੇ ਉਹ ਬੰਦ ਕਰਤੇ। ਜੇ ਉਸ ਦਿਨ 2-3 ਦਿਨ ਹੋਰ ਬੈਠੇ ਰਹਿੰਦੇ ਉੱਥੇ ਪ੍ਰਦਰਸ਼ਨਕਾਰੀ ਤਾਂ ਸ਼ਾਇਦ ਅੱਜ ਭਾਨਾ ਬਾਹਰ ਹੁੰਦਾ, ਪ੍ਰੈਸ਼ਰ ਪੈਂਦਾ ਪੁਲਿਸ ਤੇ ਜਾਂ ਸਰਕਾਰ ਤੇ, ਪਰ ਲੱਖੇ ਸਿਧਾਣੇ ਨੇ ਉੱਥੇ ਸਮਝੌਤਾ ਕਰ ਲਿਆ। ਇਹ ਗੱਲਾਂ ਪਰਵਿੰਦਰ ਝੋਟਾ ਵੀ ਕਿਤੇ ਨਾ ਕਿਤੇ ਉਹਨਾਂ ਦੀ ਇੰਟਰਵਿਊ ਦੇ ਵਿੱਚ ਵੀ ਸੁਣਨ ਨੂੰ ਮਿਲ ਰਿਹਾ ਸੀ ਕਿ ਉਸ ਦਿਨ ਬੈਠਣਾ ਚਾਹੀਦਾ ਸੀ। ਤੋਂ ਲੱਗਦਾ ਨਹੀਂ ਕਿ ਗਲਤੀ ਹੋ ਗਈ ਹੈ ਉੱਥੇ?
ਨਹੀਂ ਬਾਈ, ਇਹ ਕੋਈ ਗਲਤੀ ਨਹੀਂ ਹੋਈ।
ਕੋਈ
ਗੱਲ ਏਦਾਂ, ਅਸੀਂ ਕਿਹੜਾ ਉੱਥੇ ਪ੍ਰਸ਼ਾਸਨ ਨਾਲ ਡਾਂਗਾ ਸੋਟੀਆਂ ਕਰਕੇ ਲੜਨ ਗਏ ਸੀਗੇ, ਪ੍ਰਸ਼ਾਸਨ ਨਾਲ ਸਾਡੀ ਕੋਈ ਏਦਾਂ ਥੋੜੀ ਦੁਸ਼ਮਣੀ ਹੈ। ਅਸੀਂ ਤਾਂ ਆਪਦੀ ਗੱਲ ਰੱਖਣ ਗਏ ਸੀਗੇ, ਸਾਡੀ ਗੱਲ ਉਹਨਾਂ ਨੇ ਜਾਂਦਿਆਂ ਨੇ ਪਹਿਲੀਆਂ 'ਚ ਸੁਣ ਲਈ, ਠੀਕ ਹੈ, ਸਾਨੂੰ ਉੱਥੋਂ ਵਾਪਸ ਮੁੜਨਾ ਪੈ ਗਿਆ। ਇਹ 'ਚ ਤਾਂ ਕੋਈ ਦੋ ਰਾਏ ਨਹੀਂ। ਅਸੀਂ ਕਿਹੜਾ ਉੱਥੇ ਜਾ ਕੇ ਸਰਕਾਰ ਡੇਗਣੀ ਸੀਗੀ ਵੀ ਸਰਕਾਰ ਪੁੱਠੀ ਕਰ ਦੋ ਜਾਂ ਏਦਾਂ ਕਰ ਦੋ, ਅਸੀਂ ਕਿਹੜਾ ਕੋਈ ਉੱਥੇ ਹੋਰ ਕੋਈ
ਬਾਕੀ
ਤੁਸੀਂ ਕਹਿ ਰਹੇ ਹੋ ਗੱਲ, ਤੁਸੀਂ
ਡਰਾਮੇਬਾਜ਼ੀ ਕਰਨ ਗਏ।
ਉਹ ਇਕੱਲੇ ਫੈਸਲਾ ਨਹੀਂ ਸੀ, ਦੇ ਆਗੂ ਹੋਰ ਨਾਲ ਸੀ, ਉਹਨਾਂ ਦਾ ਵੀ ਫੈਸਲਾ ਹੈ।
ਗੱਲ ਰੱਖਣ
ਤੇ ਜ਼ਰੂਰੀ ਇਹ ਨਹੀਂ ਹੈਗਾ ਵੀ ਆਪਾਂ ਪ੍ਰਸ਼ਾਸਨ ਨਾਲ ਜਾਂ ਸਰਕਾਰ ਨਾਲ ਇਕੱਲੀ ਲੜਾਈ ਕਰਕੇ ਮੰਗਾਂ ਮੰਗਾਉਣੀਆਂ ਨੇ। ਜਦੋਂ ਉਹਨਾਂ ਨੇ ਆਪਦਾ ਪੱਖ ਰੱਖਤਾ, ਆਪਾਂ ਇੰਤਜ਼ਾਰ ਤਾਂ ਕਰਨਾ ਹੀ ਪਊਗਾ ਨਾ, ਇਹ ਤਾਂ ਨਹੀਂ ਆਪਾਂ ਅੜੀ ਜਾਵਾਂਗੇ।
ਤੁਸੀਂ ਹਾਂ।
ਪਰ ਜਸਵੀਰ ਜੀ, ਇੰਜੀਨੀਅਰ ਜੀ, ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਇੱਕ ਪਹਿਲਾਂ ਮੀਟਿੰਗ ਹੋਈ ਸੀ, ਜਿਸ ਮੀਟਿੰਗ ਦੇ ਵਿੱਚ ਪ੍ਰਸ਼ਾਸਨ ਭਾਨੇ ਨੂੰ ਰਿਹਾ ਕਰਨ ਦੇ ਲਈ ਸਹਿਮਤ ਹੋ ਗਿਆ ਸੀ, ਪਰ ਜਿਹੜੇ ਆਗੂ ਸੀ ਮੂਹਰੇ ਭਾਨੇ ਸਿੱਧੂ ਦੇ ਹੱਕ 'ਚ, ਉਹ ਕਿਤੇ ਨਾ ਕਿਤੇ ਰਾਜ਼ੀ ਨਹੀਂ ਹੋਏ, ਉਹਨਾਂ ਨੇ ਰਾਹ ਨਹੀਂ ਦਿੱਤਾ। ਇਹ ਗੱਲਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਰਵਿੰਦਰ ਝੋਟਾ ਵੀ ਕਹਿੰਦੇ ਨੇ ਕਿ ਮੈਨੂੰ ਵੀ ਕਈ ਮੀਟਿੰਗਾਂ 'ਚ ਬੁਲਾਇਆ ਨਹੀਂ ਗਿਆ।
ਇਹ ਗੱਲ ਨਹੀਂ ਹੋਈ ਜੀ ਬਿਲਕੁਲ ਵੀ। ਉਹਨਾਂ ਨੇ ਇਹ ਕਿਹਾ ਸੀ ਵੀ ਤੁਸੀਂ ਜ਼ਮਾਨਤ ਲਵਾ ਲਓ, ਜ਼ਮਾਨਤ ਤੇ ਗੱਲ
ਹਾਂ।
ਹਾਂ
ਅੜੀ ਰਹੀ ਹੈ, ਕਹਿੰਦਾ ਤੁਸੀਂ ਜ਼ਮਾਨਤ ਕਰਾ ਲਓ, ਅਸੀਂ ਛੱਡ ਦਾਂਗੇ, ਕੋਈ ਹੋਰ ਰੌਲਾ ਨਹੀਂ ਅੱਗੇ। ਪਰ ਇਹ ਕਹਿੰਦੇ ਅਸੀਂ ਬਿਨਾਂ ਜ਼ਮਾਨਤ ਤੋਂ ਪਰਚੇ ਰੱਦ ਕਰਕੇ ਬਾਹਰ ਲੈ ਕੇ ਆਉਣੇ।
ਹਾਂ,
ਇਹ ਗੱਲ ਹੋਈ ਹੈ ਮੀਟਿੰਗ ਦੇ ਵਿੱਚ, ਕਿਸੇ ਅਲੱਗ ਗੱਲ ਹੈ।
ਤੁਸੀਂ ਉਸ ਦਿਨ ਉਹ ਮੀਟਿੰਗ 'ਚ ਸੀਗੇ? ਤੁਸੀਂ ਉਸ ਮੀਟਿੰਗ 'ਚ ਸੀ ਉਸ ਦਿਨ?
ਉਸ ਮੀਟਿੰਗ ਦੇ ਵਿੱਚ ਨਹੀਂ ਸੀ, ਪਰ ਜਿਹੜੇ ਸਾਡੇ ਉੱਪਰਲੇ ਬੰਦੇ ਨੇ ਉਹ ਮੀਟਿੰਗ ਦੇ ਵਿੱਚ ਸੀ, ਖਾਸ ਸਰਪੰਚ ਸਾਹਿਬ ਸੀ, ਰੁਲਦੂ ਮਾਨਸਾ ਜੀ ਸੀ, ਉਹਨਾਂ ਨੇ ਦੱਸਿਆ, ਰੁਲਦੂ ਮਾਨਸਾ ਜੀ ਆਪ ਸੀ, ਉਹਨਾਂ ਦੀ ਇੰਟਰਵਿਊ ਵੀ ਅਸੀਂ ਕੀਤੀ ਹੈ।
ਹਾਂ, ਸਾਰੇ ਬੰਦੇ
ਉਹ ਕਹਿੰਦੇ ਉਹਨਾਂ ਨੇ ਇਹੀ ਕਿਹਾ ਸੀ ਵੀ ਤੁਸੀਂ ਜ਼ਮਾਨਤ ਕਰਾ ਲਓ, ਪਰ ਕਹਿੰਦੇ ਅਸੀਂ ਜ਼ਮਾਨਤ ਨਹੀਂ ਕਰਾਉਣੀ।
ਹੂੰ ਹੂੰ ਹੂੰ
ਅਸੀਂ ਵਿੱਚ ਨਹੀਂ ਸੀ, ਪਰ ਸਾਡੇ ਜਿਹੜੇ ਮੇਨ ਬੰਦੇ ਵਿੱਚ ਸੀ ਉਹਨਾਂ ਦੀ ਇੰਟਰਵਿਊ ਕੀਤੇ ਨੇ, ਬਕਾਇਦਾ ਰਿਕਾਰਡਿੰਗਾਂ ਪਈਆਂ ਨੇ ਆਪਣੇ ਚੈਨਲ ਤੇ, ਵੀਡੀਓ ਪਈਆਂ ਨੇ।
ਠੀਕ ਹੈ। ਅੱਛਾ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਸੀ, ਤੁਸੀਂ ਸਿਰਫ ਆਪਣੀ ਗੱਲ ਰੱਖਣੀ ਸੀ, ਤੁਹਾਡਾ ਮਕਸਦ ਇਹ ਸੀ।
ਜੀ।
ਪਰ ਫਿਰ ਇੰਨਾ ਪ੍ਰੋਟੈਸਟ, ਇੰਨਾ ਡੀਜ਼ਲ ਫੂਕਣ ਦੀ ਕੀ ਲੋੜ ਸੀ? ਸਿਰਫ 10 ਮਿੰਟ ਉੱਥੇ ਖੜ੍ਹ ਕੇ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਮੰਗ ਪੱਤਰ ਦੇ ਕੇ ਜਾਂ ਮੰਗ ਪੱਤਰ ਲਿਖਤੀ ਲੈ ਕੇ ਆ ਗਏ ਤੁਸੀਂ ਵਾਪਸ। ਕੀ ਇਹ ਪਹਿਲਾਂ ਨਹੀਂ ਹੋ ਸਕਦਾ ਸੀ? ਸੁਤੇ ਸੁਭਾਅ ਜਾਂ 10 ਬੰਦੇ ਇਕੱਠੇ ਹੋ ਕੇ ਜਾਂਦੇ
ਸਾਹਿਬ ਨੂੰ ਵੀ ਕਰਨਾ ਚਾਹੁੰਦਾ ਵੀ ਅਸੀਂ ਕਿਹੜਾ ਕੋਈ ਅੱਤਵਾਦੀ ਸੀਗੇ ਜਾਂ ਉੱਥੇ ਬਰਛੇ ਛੁਰੀਆਂ ਲੈ ਕੇ ਗਏ ਆ ਵੀ ਅਸੀਂ ਉੱਥੇ ਕੁਝ ਵੱਢ ਟੁੱਕ ਕਰਨੀ ਹੈ। ਸ਼ਾਂਤਮਈ ਲੋਕ ਜਾ ਰਹੇ ਆ, ਸ਼ਾਂਤਮਈ ਪ੍ਰਦਰਸ਼ਨ ਚੱਲ ਰਿਹਾ। ਉੱਥੇ ਜਾ ਕੇ ਜੇ ਅਸੀਂ ਜਾ ਕੇ ਬਹਿੰਦੇ, ਅਸੀਂ ਆਪਦੀ ਗੱਲ ਰੱਖਦੇ, ਤੁਸੀਂ ਸਾਡੀ ਗੱਲ ਸੁਣਦੇ, ਇਹੀ ਗੱਲਾਂ ਤਾਂ ਫੇਰ ਵੀ ਹੋਣੀਆਂ ਸੀਗੀਆਂ। ਇਹੀ ਗੱਲ ਕਰਕੇ ਸਾਨੂੰ ਵਾਪਸ ਮੋੜ ਦਿੰਦੇ, ਅਸੀਂ ਮੁੜੇ ਆਉਂਦੇ।
ਹੂੰ
ਜਿੰਨੇ ਵੀ ਬੰਦੇ ਉੱਥੇ ਪਹੁੰਚੇ ਸੀਗੇ, ਸਾਨੂੰ ਸੁੱਤੇ ਪਿਆਂ ਨੂੰ ਗ੍ਰਿਫਤਾਰ ਕਰ ਲਿਆ, ਕਿਸੇ ਨੂੰ ਘਰੇ ਨਜ਼ਰਬੰਦ ਕਰਤਾ, ਠੀਕ ਹੈ। ਉੱਥੇ ਜਿੰਨੇ ਲੋਕ ਗਏ ਸੀ ਕਿਸੇ ਤੇ ਡਾਂਗਾਂ ਭਰਾਈਆਂ ਗਈਆਂ, ਵਾਇਲੈਂਸ ਹੋ ਗਈ ਜੀ, ਕੀ ਪਤਾ ਹੱਪੜ ਕਿਹਨੇ ਪਾਇਆ। ਹੁਣ ਇਹ ਸਰਕਾਰੀ ਬੰਦੇ ਵੀ ਹੋ ਸਕਦੇ, ਸਾਨੂੰ ਕਿਹੜਾ ਪਤਾ। ਅਸੀਂ ਤਾਂ ਕਿਸੇ ਨੂੰ ਕੋਈ ਕੀਤਾ ਹੀ ਨਹੀਂ ਵੀ ਜਾ ਕੇ ਉੱਥੇ ਤੁਸੀਂ ਪੁਲਿਸ ਨਾਲ ਹੱਥੋਂ ਪਾਈ ਕਰੋ ਜਾਂ ਕਿਸੇ ਦੇ ਉੱਤੇ ਕੋਈ ਡਾਂਗਾਂ ਸੋਟੀਆਂ ਭਰਾਓ।
ਹੂੰ
ਲੋਕਾਂ ਦੇ ਉੱਥੇ ਪਹੁੰਚਣ ਦਾ ਵੱਡੀ ਗਿਣਤੀ 'ਚ ਮਕਸਦ ਇਹ ਸੀ, ਉਹ ਮੁੱਖ ਮੰਤਰੀ ਨੂੰ ਦੱਸਣਾ ਚਾਹੁੰਦੇ ਸੀ ਵੀ ਇਹ ਸੱਚ ਹੈ, ਸੱਚ ਨੂੰ ਦੱਬਿਆ ਜਾ ਰਿਹਾ, ਅਸੀਂ ਸੱਚ ਦੇ ਨਾਲ, ਅਸੀਂ ਨਹੀਂ ਇਹ ਬਰਦਾਸ਼ਤ ਕਰ ਸਕਦੇ ਧੱਕਾ। ਲੋਕਾਂ ਨੇ ਉੱਥੇ ਪਹੁੰਚਣ ਦਾ ਇਕੱਲੇ ਇਕੱਲੇ ਇਹ ਮਕਸਦ ਸੀ, ਨਾ ਕਿ ਕਿਸੇ ਦਾ ਤੋੜ ਭੰਨ ਕਰਨ ਦਾ ਜਾਂ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ ਮਕਸਦ ਸੀ।
ਹੂੰ ਹੂੰ
ਇੱਕ ਵਾਰੀ ਮੁੱਖ ਮੰਤਰੀ ਸਾਹਿਬ ਦੇਖ ਤਾਂ ਲੈਂਦੇ ਵੀ ਮੇਰੇ ਕੋਲੇ ਲੋਕ ਆਉਂਦੇ ਨੇ, ਮੈਂ ਉਹਨਾਂ ਨਾਲ ਗੱਲਬਾਤ ਤਾਂ ਕਰਾਂ, ਜਾਂ ਉਹਨਾਂ ਦੇ ਅਧਿਕਾਰੀ ਗੱਲਬਾਤ ਸੰਗਰੂਰ ਵੀ ਕਰ ਸਕਦੇ ਸੀ ਬੈਠ ਕੇ। ਇਹੀ ਗੱਲ ਹੋ ਕੀ ਜਾਂਦਾ ਜੇ ਲੋਕ ਉੱਥੇ ਬਹਿ ਕੇ ਮੁੜ ਆਉਂਦੇ?
ਹੂੰ
ਆਪਦੇ ਬੰਦੇ ਨੇ, ਇਹਨਾਂ ਨੇ ਜਿਤਾਇਆ, ਇਹਨਾਂ ਨੇ ਅੱਗੇ ਜਿਤਾਉਣਾ, ਉਹ 'ਚ ਦਿੱਕਤ ਕੀ ਸੀ ਜੇ ਪੰਜਾਬ ਦੇ ਲੋਕ ਮੁੱਖ ਮੰਤਰੀ ਦੀ ਕੋਠੀ ਮੂਹਰੇ ਪਹੁੰਚ ਜਾਂਦੇ? ਵੈਸੇ ਵੀ ਤਾਂ ਇਹ ਕਹਿੰਦੇ ਨੇ ਵੀ ਮੈਨੂੰ ਆ ਕੇ ਮਿਲੋ, ਕੋਈ ਚੱਕਰ ਨਹੀਂ। ਯਾਰ ਉਹੀ ਲੋਕ ਨੇ, ਕੀ ਹੋ ਗਿਆ ਜੇ ਇਕੱਠੇ ਹੋ ਕੇ ਚਲੇ ਗਏ, ਟਰੈਕਟਰ ਲੈ ਕੇ, ਟਰਾਲੀਆਂ ਲੈ ਕੇ ਚਲੇ ਗਏ।
ਹੂੰ ਜਸਵੀਰ ਜੀ, ਇੰਜੀਨੀਅਰ ਜੀ, ਲੋਕਾਂ ਸਾਹਮਣੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਲੱਖੇ ਸਿਧਾਣੇ ਨੂੰ ਕਿਤੇ ਨਾ ਕਿਤੇ ਸਰਕਾਰ ਵਰਤ ਗਈ। ਜੋ ਅਕਾਲੀ ਦਲ ਦੀ ਯਾਤਰਾ ਸੀ ਉਸ ਨੂੰ ਕਿਤੇ ਨਾ ਕਿਤੇ ਠੰਡੇ ਬਸਤੇ 'ਚ ਪਾਉਣ ਦੇ ਲਈ ਭਾਨਾ ਸਿੱਧੂ ਵਾਲਾ ਮਸਲਾ ਖੜਾ ਹੋ ਗਿਆ। ਅੱਜ ਜੋ ਅਕਾਲੀ ਦਲ ਦੀ ਯਾਤਰਾ ਦੀ ਗੱਲ ਹੋਣੀ ਸੀ, ਪੋਲੀਟੀਕਲੀ ਗੱਲ ਹੋਣੀ ਸੀ, ਸਰਕਾਰਾਂ ਦੇ ਪਾਰਟੀਆਂ ਦੀ ਆਪਸੀ ਟੱਕਰ ਹੋਣੀ ਸੀ, ਉਹ ਕਿਤੇ ਨਾ ਕਿਤੇ ਠੰਡੀ ਪੈ ਗਈ ਆ। ਭਾਨੇ ਸਿੱਧੂ ਵਾਲਾ ਮਸਲਾ ਜਾਣ ਕੇ ਉਭਾਰ ਦਿੱਤਾ ਗਿਆ। ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੀ ਲੱਗਦਾ ਕਿ ਭਾਨਾ ਯੂਜ਼ ਹੋ ਗਿਆ?
ਜਿੰਨੇ ਵੀ ਰਾਜਨੀਤਿਕ ਬੰਦੇ ਨੇ, ਹਰੇਕ ਨੇ ਆਪਦੇ ਹਿਸਾਬ ਨਾਲ ਬਿਆਨ ਦੇਣਾ ਹੁੰਦਾ ਬਾਈ। ਅਸੀਂ ਕਿਹੜਾ ਉੱਥੇ ਵੋਟਾਂ 'ਚ ਉੱਠਣਾ ਜਾਂ ਅੱਜ ਅਸੀਂ ਕੋਈ MLA MP ਬਣਨਾ, ਠੀਕ ਹੈ, ਨਾ ਹੀ ਸਾਡੀ ਕੋਈ ਇਦਾਂ ਦੀ ਕੋਈ ਇੱਛਾ ਹੈਗੀ, ਨਾ ਕੋਈ ਭਾਨੇ ਬਾਈ ਦੀ।
ਹੂੰ
ਮੈਂ ਇਹ ਗੱਲ ਰੱਖਣੀ ਚਾਹੁੰਦਾ ਬਾਈ ਪਰਮਿੰਦਰ ਬਾਈ, ਇੱਕ ਗੱਲ ਧਿਆਨ ਨਾਲ ਸੁਣ ਲਿਓ। ਗੱਲ ਇਹ ਹੈ, ਜਦੋਂ ਤੁਸੀਂ ਇਹ ਸੋਚ ਲਓ ਸਾਡੇ ਵਰਗੇ ਬੰਦਿਆਂ ਤੇ, ਜਿਹੜੇ ਬੰਦੇ ਉੱਥੇ ਹੈ ਵੀ ਨਹੀਂ ਮੌਜੂਦ, ਭੈਣਾਂ ਉੱਥੇ ਹੈ ਨਹੀਂ, ਸਰਪੰਚ ਸਾਡੇ ਨਾਲ ਆ, ਅਸੀਂ ਥਾਣੇ 'ਚ ਬੰਦ ਆ, ਸਾਡੇ ਵਰਗੇ ਬੰਦਿਆਂ ਤੇ ਝੂਠੇ ਪਰਚੇ ਪਾਏ ਜਾ ਸਕਦੇ, ਇੰਨਾ ਕੁਝ ਹੋਣ ਦੇ ਬਾਵਜੂਦ, ਇੰਨਾ ਹਾਈਲਾਈਟ ਹੋਣ ਦੇ ਬਾਵਜੂਦ, ਤਾਂ ਭਾਨੇ ਸਿੱਧੂ ਨਾਲ ਕੀ ਹੋਇਆ ਹੋਊਗਾ ਤੁਸੀਂ ਆਪ ਖਿਆਲ ਕਰ ਲਓ।
ਹੂੰ ਹੂੰ
ਉਦੋਂ ਤਾਂ ਕੋਈ ਮਸਲਾ ਉੱਠਿਆ ਵੀ ਨਹੀਂ ਸੀ।
ਨਾਲੇ ਇਹ ਤਾਂ ਹੁਣ ਫਿਰ ਇਹ ਮਸਲੇ ਨੂੰ ਦਿੱਲੀ ਵਾਲੇ ਨਾਲ ਜੋੜ ਦੇਣਗੇ ਵੀ ਭਾਨੇ ਵਾਲਾ ਮਸਲਾ ਤਾਂ ਚੱਕਿਆ, ਦਿੱਲੀ ਵਾਲਾ ਠੰਡਾ ਪੈ ਜੇ।
ਹੂੰ ਹੂੰ
ਇਹਨਾਂ ਨੂੰ ਤਾਂ ਬਿਆਨ ਦੇਣਾ ਚਾਹੀਦਾ, ਕੁਛ ਨਾ ਕੁਛ ਮਿਲਣਾ ਚਾਹੀਦਾ।
ਹੂੰ ਅੱਛਾ, ਭਾਨੇ ਸਿੱਧੂ ਨਾਲ ਕੁੱਟਮਾਰ ਹੋਈ ਹੈ ਜੇਲ੍ਹ 'ਚ? ਤੁਹਾਡੇ ਕੋਲ ਕੋਈ ਪ੍ਰੂਫ ਜਾਂ ਕਿਸੇ ਤੁਹਾਨੂੰ ਕਿਵੇਂ ਪਤਾ ਲੱਗਿਆ? ਬਹੁਤ ਸਾਰੀਆਂ ਗੱਲਾਂ ਲੱਖੇ ਸਿਧਾਣੇ ਹੋਰਾਂ ਨੇ ਵੀ ਕੀਤੀਆਂ ਕਿ ਭਾਨਾ ਸਿੱਧੂ ਨੂੰ ਕੁੱਟਿਆ ਗਿਆ, ਗੁਪਤ ਅੰਗ ਮੂੰਹ 'ਚ ਪਾਇਆ ਗਿਆ, ਬਹੁਤ ਕੁਝ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਮੈਂ ਉਹ ਗੱਲਾਂ ਦੀ ਗੱਲ ਕਰ ਰਿਹਾ ਹਾਂ। ਕੀ ਇਹ ਸੱਚੀ ਹੋਇਆ ਹੋਊਗਾ ਭਾਨੇ ਸਿੱਧੂ ਨਾਲ ਅੰਦਰ? ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਬਿਆਨ ਆਇਆ ਸੀ ਉਸ ਦਿਨ, ਉਹ ਕਹਿੰਦੇ ਇਹ ਸਭ ਕੁਝ ਝੂਠ ਹੈ, ਅਸੀਂ ਮੈਡੀਕਲ ਕਰਵਾਇਆ, ਅਜਿਹਾ ਕੋਈ ਤਸ਼ੱਦਦ ਭਾਨੇ ਤੇ ਨਹੀਂ ਕੀਤਾ ਗਿਆ।
ਦੇਖੋ ਜੀ, ਅਸੀਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਸੁਣਿਆ, ਲੱਖੇ ਬਾਈ ਦੇ ਮੂੰਹ ਤੋਂ ਹੀ ਇਹ ਗੱਲਾਂ ਸੁਣੀਆਂ ਨੇ, ਠੀਕ ਹੈ, ਪਰ ਸਾਨੂੰ ਕੋਈ ਏਦਾਂ ਸ਼ੋਰ ਨਹੀਂ ਹੈਗਾ ਵੀ ਹੋਇਆ ਹੋਣਾ।
ਹਾਂ,
ਪਰ ਉਹ ਉੱਥੇ ਨਾ ਤਾਂ ਕੋਈ ਜਾ ਸਕਦਾ ਜਿੱਥੇ ਜਿੱਥੇ ਕੁਝ ਵੀ ਹੁੰਦਾ, ਠੀਕ ਹੈ, ਨਾ ਹੀ ਉੱਥੋਂ ਕੋਈ ਆ ਸਕਦਾ, ਨਾ ਕੋਈ ਉੱਥੇ CCTV camera ਜਾਂ ਕੁਝ ਵੀ, ਠੀਕ ਹੈ, ਕੋਈ ਆਪਣੇ ਕੋਲੇ ਪ੍ਰੂਫ ਨਹੀਂ ਹੈ। ਤਾਂ ਜਿੰਨੇ ਮੂੰਹ ਓਨੀ ਗੱਲਾਂ ਨੇ, ਠੀਕ ਹੈ, ਪਤਾ ਨਹੀਂ ਹੋਇਆ ਜਾਂ ਤਾਂ ਰੱਬ ਜਾਣਦਾ ਜਾਂ
ਤੁਸੀਂ ਇਹ ਗੱਲ ਮੰਨਦੇ ਹੋ ਫਿਰ ਲੱਖੇ ਸਿਧਾਣੇ ਨੇ ਆਪ, ਤੁਸੀਂ ਇਹ ਗੱਲ ਮੰਨਦੇ ਹੋ ਕਿ ਲੱਖਾ ਸਿਧਾਣਾ ਨੇ ਇਹ ਗੱਲ ਫਿਰ ਆਪਣੇ ਕੋਲੋਂ ਹੀ ਕਹਿਤੀ? ਤੁਸੀਂ ਖੁਦ ਕਹਿ ਰਹੇ ਹੋ ਕਿ ਉਸ ਜਗ੍ਹਾ ਦੇ ਉੱਤੇ ਨਾ ਤਾਂ ਕੋਈ ਕੈਮਰਾ ਜਾ ਸਕਦਾ, ਨਾ ਕੋਈ ਆਮ ਬੰਦਾ ਜਾ ਸਕਦਾ ਜਿੱਥੇ ਪੁਲਿਸ ਪੁੱਛਗਿੱਛ ਕਰਦੀ ਹੈ। ਕੀ ਫਿਰ ਇਹ ਲੱਖੇ ਸਿਧਾਣੇ ਵੱਲੋਂ ਕੋਈ ਸਟੰਟ ਹੋ ਸਕਦਾ?
ਇਹ ਚੀਜ਼ਾਂ ਦੇ ਵਿੱਚ ਬਹੁਤ ਪੁਰਾਣੇ ਨੇ, ਉਹਨਾਂ ਦੇ ਬਹੁਤ ਗੂੜੇ ਲਿੰਕ ਨੇ, ਉਹਨਾਂ ਨੂੰ ਬਹੁਤ ਇਹ ਚੀਜ਼ਾਂ ਦਾ ਬਰੀਕੀ ਨਾਲ ਪਤਾ ਹੈ।
ਹਾਂ,
ਥਾਣਿਆਂ 'ਚ ਬੰਦ ਰਹੇ ਨੇ, ਇਨਵੈਸਟੀਗੇਸ਼ਨਾਂ 'ਚ ਆਏ ਨੇ, ਰਿਮਾਂਡਾਂ ਤੇ ਗਏ ਨੇ। ਹੋ ਸਕਦਾ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਬਾਰੇ ਸਾਡੇ ਤੋਂ ਵੱਧ ਪਤਾ ਹੋਵੇ, ਸਾਨੂੰ ਤਾਂ ਇਹ ਚੀਜ਼ਾਂ ਦਾ ਬਹੁਤ ਜ਼ੀਰੋ ਨੌਲੇਜ ਹੈ।
ਹੂੰ
ਉਹਨਾਂ ਨੂੰ ਇਹ ਚੀਜ਼ ਬਾਰੇ ਬਰੀਕੀ 'ਚ ਪਤਾ ਹੋਵੇ, ਉਹਨਾਂ ਨੂੰ ਯਕੀਨ ਹੋਵੇ ਜਾਂ ਕੋਈ ਇਨਫੋਰਮੇਸ਼ਨ ਹੋਵੇ ਉਹਨਾਂ ਕੋਲੇ ਵੀ ਏਦਾਂ ਹੋਇਆ।
ਹੂੰ ਹੂੰ
ਪਰ ਅਸੀਂ ਨਹੀਂ ਇਹ ਚੀਜ਼ ਕਲੀਅਰ ਕਰ ਸਕਦੇ ਜਿੰਨਾ ਟਾਈਮ ਭਾਨਾ ਬਾਈ ਆ ਕੇ ਖੁਦ ਇਹ ਚੀਜ਼ ਦਾ ਬਿਆਨ ਨਹੀਂ ਦਿੰਦਾ ਜਾਂ ਸਾਡੇ ਨਾਲ ਗੱਲਬਾਤ ਨਹੀਂ ਹੁੰਦੀ, ਕਿਉਂਕਿ ਅਸੀਂ ਮਿਲੀ ਨਹੀਂ ਉਹਨਾਂ ਨੂੰ ਉਸ ਤੋਂ ਬਾਅਦ।
ਹੂੰ ਪਰ ਬਾਈ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਲੱਖਾ ਸਿਧਾਣਾ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਹੇ ਆ ਭਾਨੇ ਸਿੱਧੂ ਦੇ ਥਰੂ। ਜਿੱਥੇ ਕਿਤੇ ਭਾਨੇ ਸਿੱਧੂ ਨੂੰ ਲੀਗਲੀ ਰਿਹਾ ਕਰਵਾਇਆ ਜਾ ਸਕਦਾ ਸੀ, ਉੱਥੇ ਜ਼ੋਰ ਨਹੀਂ ਦਿੱਤਾ ਜਾ ਰਿਹਾ। ਬਕਾਇਦਾ ਘਰੋਂ ਬੈਠੇ ਲਾਈਵ ਹੋ ਜਾਂਦੇ ਨੇ ਫੇਸਬੁੱਕ ਤੇ, ਜਾਂ ਫਿਰ ਮੁੱਖ ਮੰਤਰੀ ਦੇ ਕੋਠੀ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕਰਦੇ ਨੇ, ਆਪਣੇ ਆਪ ਨੂੰ ਹਾਈਲਾਈਟ ਕਰਦੇ ਨੇ। ਇਹ ਗੱਲਾਂ ਵੀ ਸੋਸ਼ਲ ਮੀਡੀਆ ਤੇ ਹੋ ਰਹੀਆਂ ਨੇ।
ਇਹ ਬਾਈ ਬਿਲਕੁਲ ਗਲਤ ਗੱਲਾਂ ਨੇ।
ਨਹੀਂ, ਮੈਂ
ਸਿਆਸੀ ਜਿਹੜੀ ਜ਼ਮੀਨ ਆ ਨਾ, ਉਹ ਕਿਸੇ ਦੇ ਪਿਓ ਦਾਦੇ ਦੀ ਜ਼ਮੀਨ ਨਹੀਂ ਆ, ਉਹ ਸਾਡੇ ਸੰਵਿਧਾਨਕ ਹੱਕ ਆ ਹਰੇਕ ਬੰਦੇ ਨੂੰ।
ਹੂੰ ਹੂੰ
ਹਰੇਕ ਬੰਦਾ ਸਿਆਸੀ ਤੌਰ ਤੇ ਲੜ ਸਕਦਾ, ਕੋਈ ਵੀ ਬੰਦਾ, ਚਾਹੇ ਉਹ ਲੱਖਾ ਸਿਧਾਣਾ ਹੋਵੇ, ਚਾਹੇ ਬਾਈ ਜਸਵੀਰ ਹੋਵੇ, ਕੋਈ ਵੀ ਬੰਦਾ ਲੜ ਸਕਦਾ, ਭਾਵੇਂ ਤੁਸੀਂ ਹੋ, ਠੀਕ ਹੈ।
ਹੂੰ
ਇਹ ਤਾਂ ਸਾਰੇ ਸਿਆਸੀ ਪੈਂਤਰੇ ਨੇ, ਇਹ ਤਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਉਲਝਾ ਲਓ, ਲੋਕਾਂ ਦੇ ਇਕੱਠ ਨੂੰ ਕਿਵੇਂ ਪਾੜਿਆ ਜਾਵੇ, ਕਿਵੇਂ ਨੈਗੇਟਿਵਿਟੀ ਫੈਲਾਈ ਜਾਵੇ।
ਹੂੰ ਹੂੰ
ਇਹ ਸਾਰੀ ਨੈਗੇਟਿਵਿਟੀ ਫੈਲਾਉਣ ਦੀਆਂ ਗੱਲਾਂ ਨੇ, ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ। ਜਾ ਕੇ ਪ੍ਰਸ਼ਾਸਨ ਨਾਲ ਪਹਿਲਾਂ ਮੀਟਿੰਗਾਂ ਹੋਈਆਂ ਨੇ, ਅਸੀਂ ਸ਼ਾਂਤਮਈ ਤਰੀਕੇ ਨਾਲ ਕੋਟ ਦੁੰਨੇ ਦੇ ਵਿੱਚ ਇਕੱਠ ਰੱਖਿਆ, ਉੱਥੇ ਕੋਈ ਵਾਇਲੈਂਸ ਹੋਈ?
ਤੁਸੀਂ
ਲੱਖਾਂ ਲੋਕਾਂ ਦਾ ਇਕੱਠ ਸੀਗਾ ਉੱਥੇ, ਕਿੰਨੇ ਲੋਕ ਆਏ, ਕੁਝ ਹੋਇਆ ਉੱਥੇ? ਨਹੀਂ ਹੋਇਆ। ਇੱਥੇ ਕਿਵੇਂ ਹੋ ਗਿਆ? ਇਹ ਸਾਰਾ ਕੁਝ ਗੇਮ ਘੁਮਾਈ ਗਈ ਆ, ਸਾਰਾ ਕੁਝ ਕਰਿਆ ਗਿਆ ਸਾਨੂੰ ਉਲਝਾਉਣ ਵਾਸਤੇ, ਸਾਨੂੰ ਡਰਾਉਣ ਵਾਸਤੇ, ਤੇ ਜਿਹੜੇ ਬੰਦੇ ਸਾਡੇ ਨਾਲ ਤੁਰਦੇ ਆ, ਜਿੰਨੇ ਵੀ ਲੋਕ ਆਏ ਆ, ਸਾਰਿਆਂ ਨੂੰ ਡਰਾਉਣ ਵਾਸਤੇ ਇਹ ਸਾਰੀ ਸਾਜ਼ਿਸ਼ ਰਚੀ ਗਈ ਹੈ।
ਤੇ ਮੈਂ ਇੱਕ ਚੀਜ਼ ਦਾ ਜਵਾਬ ਲੈਣਾ ਚਾਹੁੰਦਾ, ਇਹ ਬਹੁਤ ਰੌਲਾ ਪਾਈ ਜਾਂਦੇ ਨੇ ਵੀ ਭਾਨੇ ਸਿੱਧੂ ਨੂੰ ਮੋਹਰਾ ਬਣਾ ਲਿਆ, ਉਹ ਸਿਆਸੀ ਇੱਕ ਸੀਟ ਕੱਢਣ ਵਾਸਤੇ।
ਹੂੰ
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿੰਨੇ ਲੋਕ ਆਹ ਚੀਜ਼ ਕਹਿੰਦੇ ਨੇ, ਜਾਂ ਮੈਂ ਤੁਹਾਨੂੰ ਇਹ ਚੀਜ਼ ਪੁੱਛਣਾ ਚਾਹੁੰਦਾ ਕਿ ਭਾਨੇ ਸਿੱਧੂ ਦੀ ਇੱਕ ਵੋਟ ਨਾਲ ਲੱਖਾ ਸਿਧਾਣਾ MP ਬਣ ਜਾਊਗਾ, ਜਾਂ ਭਾਨਾ ਸਿੱਧੂ ਕਿਸੇ ਦੀਆਂ ਵੋਟਾਂ ਹੱਥ ਫੜ ਕੇ ਪਵਾ ਸਕਦਾ?
ਹੂੰ
ਲੋਕਾਂ ਨੇ ਉਹੀ ਕਰਨਾ ਜਿਹੜਾ ਉਹਨਾਂ ਨੂੰ ਚੰਗਾ ਲੱਗੂਗਾ। ਜੇ ਲੱਖਾ ਬਾਈ ਚ ਕੋਈ ਚੰਗਾ ਤਾਂ ਲੋਕ ਬਿਲਕੁਲ ਉਹਨਾਂ ਨੂੰ ਵੋਟ ਜੇ ਪਾਉਣੀ ਚਾਹੀਦੀ।
ਪਰ ਜਿਹੜਾ ਭਾਨੇ ਦੇ ਲਈ ਇਕੱਠ ਹੋ ਰਿਹਾ ਕਿਤੇ ਨਾ ਕਿਤੇ, ਹਾਂ, ਜਿਹੜਾ ਭਾਨੇ ਲਈ ਇਕੱਠ ਹੋ ਰਿਹਾ ਹੈ, ਲੋਕ ਕਹਿ ਰਹੇ ਨੇ ਕਿ ਉਹ ਸਿੰਪਥੀ ਲੈ ਰਿਹਾ ਲੱਖਾ ਸਿਧਾਣਾ, ਲੱਖੇ ਸਿਧਾਣੇ ਨੂੰ ਚੋਣਾਂ 'ਚ ਫਾਇਦਾ ਹੋਊਗਾ, ਇਹ ਗੱਲਾਂ ਕਹਿ ਰਹੇ ਨੇ ਲੋਕ।
ਤੁਸੀਂ
ਲੱਖਾ ਸਿਧਾਣਾ ਬਾਈ ਬਠਿੰਡਾ ਸੀਟ ਤੋਂ ਲੜ ਰਿਹਾ, ਇਹ ਬਰਨਾਲੇ ਦਾ ਮਸਲਾ, ਇਹ 'ਚ ਤਾਂ ਕੋਈ ਲੱਲਾ ਕੱਖਾ ਹੈ ਹੀ ਨਹੀਂ।
ਹਾਂ।
ਇੱਕ ਚੀਜ਼ ਹੋਰ ਮੈਂ ਕਹਿਣੀ ਚਾਹੁੰਦਾ, ਕਿਸਾਨੀ ਅੰਦੋਲਨ ਦੇ ਵਿੱਚ ਕਿੱਡਾ ਵੱਡਾ ਇਕੱਠ ਸੀ ਆਪਣੇ ਦਿੱਲੀ, ਪਰ ਸਰਕਾਰ ਬਣਦੀ ਤੁਸੀਂ ਐਂ ਦੇਖ ਲਓ ਵੀ ਉਹਨਾਂ ਚੋਂ ਕਿੰਨੇ ਕੁ ਲੋਕ ਜਿੱਤੇ ਨੇ, ਕਿੰਨੇ ਲੋਕ ਜੁੜੇ ਹੋਏ ਸੀ ਨਾਲ।
ਹੂੰ
ਇੱਕ
ਲੋਕਾਂ ਨੇ ਵੋਟ ਉੱਥੇ ਹੀ ਪਾਉਣੀ ਹੈ ਜਿਹੜਾ ਉਹਨਾਂ ਨੂੰ ਚੰਗਾ ਲੱਗੂਗਾ, ਚਾਹੇ ਲੱਖਾ ਹੋਵੇ ਚਾਹੇ ਕੋਈ ਹੋਰ ਪਾਰਟੀ ਹੋਵੇ, ਠੀਕ ਹੈ।
ਹੂੰ ਤੁਸੀਂ ਲੱਖੇ ਨੂੰ ਸਪੋਰਟ ਕਰੋਗੇ ਜੇਕਰ ਲੱਖਾ ਸਿਧਾਣਾ ਵੋਟਾਂ 'ਚ ਖੜੇ ਹੁੰਦੇ ਨੇ ਇਸ ਵਾਰ?
ਬਿਲਕੁਲ ਵੀਰੇ, ਚੰਗੇ ਬੰਦਿਆਂ ਨੂੰ ਸਾਡੀ ਸਪੋਰਟ ਹੈ
ਬਿਲਕੁਲ ਬਾਈ, ਸਾਡੀ ਫੁੱਲ ਸਪੋਰਟ ਆ, ਠੀਕ ਹੈ। ਸਾਨੂੰ ਚੰਗਾ ਲੱਗਦਾ ਵੀ ਠੀਕ ਹੈ ਭਾਈ ਬੰਦਾ ਵਧੀਆ ਕੰਮ ਕਰ ਰਿਹਾ, ਠੀਕ ਹੈ, ਹਰੇਕ ਨੂੰ ਮਿਲ ਰਿਹਾ।
ਹੂੰ
ਸਾਡੇ ਤਾਂ ਪ੍ਰੋਟੈਸਟ ਦੇ ਵਿੱਚ ਵੀ ਆਇਆ, ਭਾਨੇ ਸਿੱਧੂ ਦੀ ਸਪੋਰਟ ਕੀਤੀ ਹੈ। ਭਾਨਾ ਸਾਡਾ ਭਾਈ ਹੈ, ਸਾਡਾ ਜਿਗਰੀ ਯਾਰ ਹੈ, ਠੀਕ ਹੈ।
ਹੂੰ
ਜਿਵੇਂ ਕਹੂਗਾ, ਜਿੱਥੇ ਕਹੂਗਾ, ਆਪਾਂ ਖੜੇ ਆ, ਭਾਈ ਨਾਲ ਭਾਈ ਖੜਦੇ ਹੁੰਦੇ ਆ, ਠੀਕ ਹੈ। ਆਪਾਂ ਖੜੇ ਆ ਜੀ ਮੋਢੇ ਨਾਲ ਮੋਢਾ ਜੋੜ
ਹੂੰ
ਬਿਲਕੁਲ। ਬਾਕੀ
ਸਾਨੂੰ ਇਦਾਂ ਦਾ,
ਲੱਖਾ ਸਿਧਾਣਾ ਕਿੱਥੋਂ ਚੋਣ ਲੜ ਸਕਦੇ ਨੇ, ਕੁਝ ਪਤਾ ਹੈ?
ਜਦੋਂ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਬਿਨਾਂ ਕਿਸੇ ਪਾਵਰ ਤੋਂ ਲੋਕਾਂ ਦਾ ਭਲਾ ਕਰ ਸਕਦੇ ਨੇ, ਫਿਰ ਉਹਨਾਂ ਨੂੰ ਰਾਜਨੀਤੀ ਚ ਆ
ਠੀਕ ਹੈ ਜੀ।
ਹੂੰ
ਜਾਣਾ ਚਾਹੀਦਾ। ਮੈਂ ਕਹਿੰਦਾ ਫਿਰ ਤਾਂ ਉਹ ਵੱਧ ਭਲਾ ਕਰਨਗੇ, ਨੁਕਸਾਨ ਤਾਂ ਨਹੀਂ ਕਰਨਗੇ ਕਿਸੇ।
ਅੱਛਾ, ਲੱਖਾ ਸਿਧਾਣਾ ਫਿਰ ਕਿੱਥੋਂ ਚੋਣ ਲੜ ਸਕਦੇ ਨੇ, ਕੁਝ ਆਈਡੀਆ ਹੈ ਤੁਹਾਨੂੰ? ਤਾਂ ਪਤਾ ਹੋਊ, ਤੁਸੀਂ ਨਾਲ ਰਹਿੰਦੇ ਹੋ।
ਅੱਜ ਤੱਕ ਤਾਂ ਜੀ ਬਠਿੰਡੇ ਤੋਂ ਹੀ ਚੋਣ ਲੜੀ ਹੈ, ਬਾਕੀ ਅੱਗੇ ਬਾਈ ਦਾ ਫੈਸਲਾ, ਕਿਉਂਕਿ ਪੰਜਾਬ ਸਭ ਦਾ ਸਾਂਝਾ, ਬਾਈ ਦਾ ਸਾਰਿਆਂ ਦਾ ਸਾਂਝਾ, ਸਾਰਾ ਪੰਜਾਬ ਜਾਣਦਾ ਬਾਈ ਨੂੰ, ਜਿੱਥੋਂ ਜੀ ਕਰੇ ਉੱਥੋਂ ਚੋਣ ਲੜ ਲੈਣਗੇ, ਇਹ 'ਚ ਤਾਂ ਕੋਈ ਦੋ ਰਾਏ ਹੀ ਨਹੀਂ, ਉਹ ਤਾਂ ਉਹਨਾਂ ਦੀ ਮਰਜ਼ੀ ਹੈ।
ਕਿਸ ਪਾਰਟੀ ਦੇ ਵੱਲੋਂ ਹੋ ਸਕਦੇ ਨੇ ਉਹ?
ਨਹੀਂ, ਉਹ ਤਾਂ ਆਜ਼ਾਦ ਹੀ ਲੜ, ਪਾਰਟੀ ਪੂਰਟੀ ਦਾ ਕਿਸੇ ਦਾ ਕੋਈ ਲੱਲਾ ਕੱਖਾ ਨਹੀਂ, ਨਾ ਉਹ ਕਿਸੇ ਪਾਰਟੀ 'ਚ ਜਾਂਦੇ ਆ, ਉਹ ਤਾਂ ਆਪਦੀ ਪਾਰਟੀ ਬਣਾ ਸਕਦੇ ਆ, ਕੋਈ ਖੇਤਰੀ ਪਾਰਟੀ ਜੇ ਉਹ ਜਿਹੜੇ ਹਿਸਾਬ ਨਾਲ ਉਹਨਾਂ ਦੇ ਬਿਆਨ ਆਉਂਦੇ ਆ, ਬਾਕੀ ਬਾਹਲੀ ਕੋਈ ਆਪਣੀ ਗੱਲਬਾਤ ਹੁੰਦੀ ਨਹੀਂ ਉਹਨਾਂ ਨਾਲ, ਐਵੇਂ ਤੁਹਾਨੂੰ ਕਹਿ ਦਈਏ, ਠੀਕ ਹੈ, ਜਿੰਨੀਆਂ ਕੁ ਆਪਣੀਆਂ ਗੱਲਾਂ।
ਕੋਈ ਆਜ਼ਾਦ? ਹੂੰ ਠੀਕ ਹੈ। ਅੱਛਾ ਜਸਵੀਰ ਜੀ, ਤੁਸੀਂ ਹੁਣ ਕੋਈ ਲੀਗਲੀ ਕਾਰਵਾਈ ਕਰ ਰਹੇ ਹੋ? ਵਕੀਲ ਨਾਲ ਕੋਈ ਗੱਲਬਾਤ ਹੋਈ? ਕੀ ਕਹਿਣਾ ਵਕੀਲਾਂ ਦਾ ਤੁਹਾਡੇ ਤੇ ਜਿਹੜੇ ਪਰਚੇ ਪਏ ਨੇ, ਕਿਸ ਤਰ੍ਹਾਂ ਦਾ ਅੱਗੇ ਰਹਿਣ ਵਾਲਾ ਤੁਹਾਡਾ?
ਅੱਗੇ ਬਾਈ ਜੀ ਸਾਡਾ ਕੁਝ ਨਹੀਂ, ਹਲੇ ਪ੍ਰਸ਼ਾਸਨ ਨੇ ਕੋਈ ਬਿਆਨ ਨਹੀਂ ਦਿੱਤਾ। ਪ੍ਰਸ਼ਾਸਨ ਦਾ ਇੰਨਾ ਕੁ ਬਿਆਨ ਆਇਆ, ਇੱਕ ਠੁੱਸ ਜਿਹਾ ਬਿਆਨ ਦਿੱਤਾ ਉਹਨਾਂ ਨੇ, ਠੀਕ ਹੈ, ਉਹ ਵੀ SHO ਦੀ ਇੱਕ ਰਿਕਾਰਡਿੰਗ ਆਈ ਹੈ ਵੀ ਭਾਈ ਅਸੀਂ ਵੈਰੀਫਾਈਡ ਕਰ ਰਹੇ ਹਾਂ, ਜਿਹੜੇ ਬੰਦੇ ਉੱਥੇ ਨਹੀਂ ਹੈਗੇ ਉਹਨਾਂ ਨੂੰ ਕੱਢ ਦਾਂਗੇ।
ਹੂੰ
ਜਿਵੇਂ ਕੋਈ ਐ ਖੇਲ ਨਹੀਂ ਹੁੰਦਾ ਵੀ ਬੋਰਡ ਦੇ ਅੱਖਰ ਲਿਖਤੇ ਉਸ ਤੋਂ ਬਾਅਦ ਢਾਤੇ, ਠੀਕ ਹੈ।
ਹੂੰ
ਹੁਣ ਸਾਡੀ ਵੀ ਕੋਈ ਸੈਲਫ ਰਿਸਪੈਕਟ ਹੈ, ਸਾਡੇ ਨਾਲ ਇਹ ਸਾਡੀ ਫਿਰ ਬੇਇੱਜ਼ਤੀ ਕਰਨ ਵਾਲਾ ਕੰਮ ਹੋਊਗਾ, ਚੱਕ ਕੇ ਪਰਚਾ ਪਾ ਦੇਣਾ।
ਹੂੰ
ਸਾਡਾ ਪਿੰਡ ਦਾ ਇੰਨਾ ਸ਼ਾਂਤ ਪਿੰਡ ਆ, ਸਾਡੇ ਪਿੰਡ ਦਾ ਇੱਕ ਵੀ ਬੰਦਾ ਜੇਲ੍ਹ 'ਚ ਨਹੀਂ, ਠੀਕ ਹੈ।
ਹੂੰ
ਸਾਡੇ ਵਰਗੇ ਬੰਦਿਆਂ ਤੇ 307 ਦਾ ਪਰਚਾ ਦੇਣਾ, ਠੀਕ ਹੈ, ਇਹ ਬਹੁਤ ਮੈਂ ਕਹਿਣਾ ਵੀ ਬਹੁਤ ਮੰਦਭਾਗੀ ਘਟਨਾ ਕਹੂੰਗਾ ਮੈਂ ਇਹ ਗੱਲ ਨੂੰ।
ਠੀਕ ਹੈ, ਠੀਕ ਹੈ। ਜਸਵੀਰ ਜੀ, ਇੰਜੀਨੀਅਰ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ
thank you ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ।
ਜੀ।